ਇੱਕ ਵਾਰੀ ਫਿਰ ਸਾਡੇ ਨਾਲ ਸਰਦਾਰ ਜਸਪ੍ਰੀਤ ਸਿੰਘ ਅਟਾਰਨੀ ਐਟ ਲਾਅ ਮੌਜੂਦ ਨੇ। ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਆਪਣੀ ਟ੍ਰਾਂਜੀਸ਼ਨ ਟੀਮ, ਜਿਹਦੇ ਵਿੱਚ ਨਿਊ ਜਰਸੀ 'ਚ ਇਹਨਾਂ ਨੂੰ ਸ਼ਾਮਲ ਕੀਤਾ ਗਿਆ ਸੀ, ਉਹਦੀਆਂ ਮੀਟਿੰਗਾਂ 'ਚ ਸ਼ਮੂਲੀਅਤ ਕੀਤੀ ਆ। ਇਹਨਾਂ ਨੇ ਨਿਊਯਾਰਕ ਦੇ ਗਵਰਨਰ ਤੇ ਉੱਥੋਂ ਦੇ ਅਟਾਰਨੀ ਜਨਰਲ ਨਾਲ ਮੁਲਾਕਾਤ ਕੀਤੀ ਹੈ, ਆਪਣੀ ਕਮਿਊਨਿਟੀ ਦੇ ਲੋਕਾਂ ਦੀ ਮੁਲਾਕਾਤ ਕਰਵਾਈ ਵੀ ਹੈ ਔਰ ਇਸ ਤੋਂ ਇਲਾਵਾ ਅਮਰੀਕਾ ਦੇ ਵਿੱਚ ਜਿਹੜੀਆਂ ਵੱਡੀਆਂ ਅਪਡੇਟਸ ਨੇ ਆਪਣੇ ਭਾਈਚਾਰੇ ਨੂੰ ਲੈ ਕੇ, ਇਮੀਗ੍ਰੇਸ਼ਨ ਨੂੰ ਲੈ ਕੇ, ਜਿਵੇਂ ਬਬਲੀਜੀਤ ਕੌਰ ਦਾ ਮਾਮਲਾ ਹੈ, ਸਤਾਰਾਂ ਹਜ਼ਾਰ ਟਰੱਕ ਡਰਾਈਵਰਸ ਦਾ ਮਾਮਲਾ ਸੀਗਾ, CDLs ਦਾ, ਉਹ ਸਾਰੇ ਮਾਮਲਿਆਂ ਤੇ ਇਹਨਾਂ ਕੋਲ ਅਪਡੇਟ ਲੈਣੇ ਆ। ਕੁਝ ਹੋਰ ਕੰਟਰੀਆਂ ਨੂੰ ਬੈਨ ਕੀਤਾ, ਉਹ ਸਾਰਾ ਕੁਝ ਸਮਝਦੇ ਆ। ਸਰਦਾਰ ਜਸਪ੍ਰੀਤ ਸਿੰਘ ਜੀ, ਪਹਿਲਾਂ ਤਾਂ ਤੁਹਾਨੂੰ ਜੀ ਆਇਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਤੁਸੀਂ ਨਿਊਯਾਰਕ ਵੱਲ ਗਏ ਸੀ, ਨਿਊ ਜਰਸੀ ਦੇ ਵਿੱਚ ਮੀਟਿੰਗ ਕਰਕੇ ਆਏ ਹੋ, ਉਹ ਟ੍ਰਾਂਜੀਸ਼ਨ ਟੀਮ ਜਿਹਦਾ ਤੁਹਾਨੂੰ ਮੈਂਬਰ ਲਾਇਆ ਗਿਆ, ਸਰਕਾਰ ਦਾ ਹਿੱਸਾ, ਪਹਿਲੇ ਗਵਰਨਰ ਨੂੰ ਤੁਸੀਂ ਮਿਲੇ ਹੋ, ਨਿਊਯਾਰਕ ਦੇ ਗਵਰਨਰ ਨੂੰ ਮਿਲੇ ਹੋ, ਅਟਾਰਨੀ ਜਨਰਲ ਨੂੰ ਮਿਲੇ ਹੋ, ਆਪਣੀ ਕਮਿਊਨਿਟੀ ਦੇ ਲੋਕਾਂ ਨੂੰ ਮਿਲੇ ਹੋ। ਜਰਾ ਇੱਕ ਤਾਂ ਸਾਨੂੰ ਸਾਂਝ ਪਵਾਓ ਜਰਾ ਜਿੰਨੀ ਵੀ ਤੁਹਾਡੀ ਐਕਟੀਵਿਟੀ ਉੱਥੇ ਰਹੀ ਹੈ।
ਮੈਂ ਨਿਊ ਜਰਸੀ ਗਿਆ ਸੀ ਤੇ ਉੱਥੇ ਜਿਹੜੀ ਟ੍ਰਾਂਜੀਸ਼ਨ ਟੀਮ ਆ ਉਹਦੀ ਮੀਟਿੰਗ ਸੀਗੀ ਸਾਡੀ, ਤੇ ਉਹਦੇ ਵਿੱਚ ਜਿਹੜੇ ਉੱਥੋਂ ਦੇ ਗਵਰਨਰ ਹੁਣ ਬਣਨ ਜਾ ਰਹੇ ਆ ਮਾਈਕੀ ਸ਼ੈਰਲ, ਉਹਨਾਂ ਦੇ ਜਿਹੜੇ ਚੀਫ ਆਫ ਸਟਾਫ ਬਣਨ ਜਾ ਰਹੇ ਆ, ਉਹ ਜਿਹੜੇ ਲੈਫਟੀਨੈਂਟ ਗਵਰਨਰ ਹੋਣਗੇ ਜਾਂ ਹੋਰ ਇੰਪੋਰਟੈਂਟ ਬੰਦਿਆਂ ਨਾਲ ਗੱਲਬਾਤ ਸੀਗੀ। ਤੇ ਜਿਹੜੀਆਂ ਪਾਲਿਸੀ ਮੇਕਿੰਗ ਤੇ ਮੈਂ ਹੈਗਾ ਉਹਨਾਂ ਦਾ ਜਿਹੜੀ ਉੱਪਰਲੀ ਟੀਮ ਆ, ਤੇ ਉਹਦੇ 'ਚ ਉਹਨਾਂ ਨੇ ਦੱਸਿਆ ਵੀ ਸਾਡੀਆਂ ਪ੍ਰਾਇਓਰਟੀਜ਼ ਕੀ ਆ ਗਵਰਨਮੈਂਟ ਦੀਆਂ। ਉਹ 'ਚ ਮੈਂ ਇਮੀਗ੍ਰੇਸ਼ਨ ਦਾ ਏਜੰਡਾ ਰੱਖਿਆ। ਮੈਂ ਕਿਹਾ ਵੀ ਜਿਹੜੀ ਇਮੀਗ੍ਰੇਸ਼ਨ ਬਾਰੇ ਵੀ ਕੁਝ ਹੋਣਾ ਚਾਹੀਦਾ, ਤੇ ਜਿਹੜੇ ਉੱਥੋਂ ਦੇ ਹੁਣ ਨਵੇਂ ਅਟਾਰਨੀ ਜਨਰਲ ਉਹਨਾਂ ਨੇ ਕੀਤੇ ਆ ਨਿਯੁਕਤ ਨਿਊ ਜਰਸੀ ਦੇ, ਉਹਨਾਂ ਨੂੰ ਵੀ ਨਾਲ ਵੀ ਮੇਰੀ ਗੱਲ ਹੋਈ ਬਰੀਫਲੀ ਵੀ ਇਹਦਾ ਕੀ ਕਰਨਾ, ਵੀ ਜਿਹੜੇ ਲੋਕਾਂ ਨੂੰ ਇੱਥੇ ਫੜਦੇ ਆ, ਤੰਗ ਕਰਦੇ ਆ। ਇੱਕ ਆ ਟਰੱਕ ਡਰਾਈਵਰਾਂ ਦੇ ਲਾਇਸੈਂਸਾਂ ਬਾਰੇ ਵੀ ਇਸ਼ੂ ਉੱਠਿਆ, ਇਹਦੇ ਬਾਰੇ ਵੀ ਇਹ ਸਾਰੀਆਂ ਗੱਲਾਂ ਸਾਡੀਆਂ ਡਿਸਕਸ ਹੋਈਆਂ। ਤੇ ਉਹ 'ਚ ਹੁਣ ਗਾਂਹ ਹੁਣ ਸਰਕਾਰ ਬਣਦੀ ਆ ਤੇ ਫਿਰ ਦੇਖਦੇ ਆ ਵੀ ਕੀ ਹੋ ਸਕਦਾ। ਇਸ ਤੋਂ ਇਲਾਵਾ ਜਿਹੜੇ ਉੱਥੇ ਮੌਜੂਦਾ ਗਵਰਨਰ ਨੇ ਫਿਲ ਮਰਫੀ, ਜਿਹੜੇ ਕਿ ਆਪਣਾ ਚਾਰਜ ਛੱਡਣਗੇ ਜਨਵਰੀ 'ਚ, ਉਹਨਾਂ ਦੇ ਘਰ ਇੱਕ ਸੀ ਪ੍ਰੋਗਰਾਮ ਤੇ ਉੱਥੇ ਥੋੜ੍ਹੇ ਬੰਦੇ ਇਨਵਾਈਟਡ ਸੀ, ਅੱਠ ਦਸ ਮੇਰੇ ਮਿੱਤਰ ਨੇ ਉਹ, ਤੇ ਉੱਥੇ ਹੀ ਮੈਂ ਗਿਆ ਤੇ ਉਹਨਾਂ ਨਾਲ ਮੇਰੀ ਬੜੀ ਲੰਬੀ ਚੌੜੀ ਗੱਲਬਾਤ ਹੋਈ ਇਹਦੇ ਬਾਰੇ ਸਾਰਾ। ਇਹ ਅੱਠ ਸਾਲ ਤੋਂ ਗਵਰਨਰ ਨੇ, ਉਹਨਾਂ ਦਾ ਹੁਣ ਕਾਰਜਕਾਲ ਖਤਮ ਹੋ ਰਿਹਾ ਨਿਊ ਜਰਸੀ ਦੇ। ਉਹਨਾਂ ਦੇ ਨਾਲ ਨਾਲ ਉੱਥੇ ਰॉय ਕੂਪਰ ਆਏ ਸੀ, ਜਿਹੜੇ ਕਿ ਨਾਰਥ ਕੈਰੋਲਾਈਨਾ ਦੇ ਗਵਰਨਰ ਰਹੇ ਆ ਤੇ ਉਹ ਹੁਣ ਸੈਨੇਟ ਦੀ ਇਲੈਕਸ਼ਨ ਲੜ ਰਹੇ ਆ, ਉੱਥੋਂ ਫਰੰਟ ਰਨਰ ਨੇ, ਸੈਨੇਟਰ ਬਣਨ ਦੀ ਉਹਨਾਂ ਦੀ ਉਮੀਦ ਹੈ ਐਤਕੀ, ਤੇ ਵੱਡੇ ਲੀਡਰ ਨੇ ਡੈਮੋਕ੍ਰੈਟਿਕ ਪਾਰਟੀ ਦੇ। ਉਹਨਾਂ ਨੂੰ ਕਿਸੇ ਟਾਈਮ ਤੇ ਕਮਲਾ ਹੈਰਿਸ ਦਾ ਵੀਪੀ ਕੈਂਡੀਡੇਟ ਵੀ ਨਾਲ ਸਮਝਿਆ ਜਾ ਰਿਹਾ ਸੀ, ਤੇ ਉਹਨਾਂ ਨੂੰ ਇਹ ਸੀ ਵੀ ਜੇ ਕਮਲਾ ਹੈਰਿਸ ਜਿੱਤਦੀ ਤਾਂ ਅਟਾਰਨੀ ਜਨਰਲ ਦੀ ਪੋਸਟ ਆਫਰ ਹੋਈ ਸੀ ਅਮਰੀਕਾ ਦੀ ਰॉय ਕੂਪਰ ਨੂੰ, ਇੰਨੇ ਵੱਡੇ ਲੀਡਰ ਆ।
ਜੀ
ਤੇ ਉਹਨਾਂ ਨਾਲ ਵੀ ਗੱਲਬਾਤ ਹੋਈ, ਸਾਰਾ ਦੱਸਿਆ ਉਹਨਾਂ ਨੂੰ ਮੈਂ ਹਾਲਾਤ ਕੀ ਕੀ ਹੈਗੇ ਆ, ਤੇ ਉਹ ਸਾਡੀਆਂ ਮੀਟਿੰਗਾਂ ਦਾ ਸਿਲਸਿਲਾ ਰਿਹਾ ਜਾਰੀ। ਤੇ ਉਸ ਤੋਂ ਬਾਅਦ ਫਿਰ ਅੱਗੇ ਜਿਹੜੀ ਹੈਗੀ ਆ, ਅਗਲੇ ਦਿਨ ਮੈਂ ਨਿਊਯਾਰਕ ਗਿਆ। ਨਿਊਯਾਰਕ ਦੇ ਵਿੱਚ ਮੇਰੀ ਬੜੀ ਅਹਿਮ ਮੀਟਿੰਗ ਹੋਈ, ਜਿਹੜੇ ਉੱਥੋਂ ਦੇ ਗਵਰਨਰ ਹੈਗੇ ਆ ਕੈਥੀ ਹੋਕਲ, ਜਿਹੜੇ ਕਿ ਸਿਟਿੰਗ ਗਵਰਨਰ ਨੇ, ਉਹਨਾਂ ਦੀ ਇਲੈਕਸ਼ਨ ਆ ਹੁਣ ਅਗਲੇ ਸਾਲ, ਤੇ ਉਹਨਾਂ ਨੇ ਮੈਨੂੰ ਕਿਹਾ ਵੀ ਸਾਡੀ ਨਾਲ ਆਓ, ਸਾਡੀ ਸਪੋਰਟ ਕਰੋ। ਮੈਂ ਅੱਗੇ ਵੀ ਜਾਣਦਾ, ਅੱਗੇ ਵੀ ਮੈਂ ਮਤਲਬ ਕਰਦਾ, ਤੇ ਹੁਣ ਉਹਨਾਂ ਦੀ ਵੀ ਮੈਂ ਆਉਂਦੇ ਦਿਨਾਂ ਦੇ ਵਿੱਚ ਜਾਂ ਕਹਿ ਲਓ ਇੱਕ ਦੋ ਮਹੀਨੇ 'ਚ ਮੈਂ ਸਿੱਖ ਲੀਡਰਾਂ ਨਾਲ ਮੀਟਿੰਗ ਕਰਾਉਣੀ ਨਿਊਯਾਰਕ ਵਾਲਿਆਂ ਨਾਲ।
ਜੀ
ਤੇ ਉਹ ਉਹਨਾਂ ਨੇ ਵੀ ਕਿਹਾ ਵੀ ਅਸੀਂ ਨਾਲ ਆ, ਕਿਉਂਕਿ ਨਿਊਯਾਰਕ ਸਿੱਖਾਂ ਦੀ ਗਿਣਤੀ ਤਕਰੀਬਨ ਤਿੰਨ ਗੁਣਾ ਜ਼ਿਆਦਾ ਨਿਊ ਜਰਸੀ ਨਾਲੋਂ, ਤੇ ਜਿਹੜੇ ਬਾਕੀ ਆਪਣੇ ਇਮੀਗ੍ਰੇਸ਼ਨ ਦੇ ਇਸ਼ੂ ਹੁੰਦੇ ਨੇ ਮੇਰੇ, ਉਹ ਵੀ ਹੁੰਦੇ ਆ, ਕਿਉਂਕਿ ਮੈਂ ਇਮੀਗ੍ਰੇਸ਼ਨ ਦਾ ਵਕੀਲ ਆ, ਉਹਨਾਂ ਨੂੰ ਪਤਾ, ਇਮੀਗ੍ਰੇਸ਼ਨ ਦੀ ਸਲਾਹ ਮੇਰੇ ਤੋਂ ਲੈਂਦੇ ਆ ਉਹ ਵੀ ਕੀ ਕੀ ਹੋ ਰਿਹਾ।
ਜੀ
ਇਸ ਤੋਂ ਇਲਾਵਾ ਜਿਹੜੇ ਨਿਊਯਾਰਕ ਦੇ ਅਟਾਰਨੀ ਜਨਰਲ ਹੈਗੇ ਆ ਟਿਸ਼ ਜੇਮਸ, ਉਹ ਮੇਰੇ ਦਫ਼ਤਰ ਹੀ ਆਏ ਤੇ ਉੱਥੇ ਆ ਕੇ ਉਹਨਾਂ ਨੇ ਸਾਡੇ ਸਟਾਫ ਨੂੰ ਮਿਲੇ ਤੇ ਮੇਰੇ ਨਾਲ ਬਹੁਤ ਕਾਫੀ ਨੇੜਤਾ ਆ। ਉੱਥੇ ਮੈਂ ਜਿਹੜੇ ਸਾਡੇ ਮੇਨ ਸਿੱਖ ਲੀਡਰ ਨੇ, ਖਾਸ ਕਰਕੇ ਜਿਹੜੀ ਸਿੱਖ ਕਲਚਰ ਸੁਸਾਇਟੀ ਹੈ ਨਿਊਯਾਰਕ, ਜਿਹੜੇ ਸਭ ਤੋਂ ਵੱਡਾ ਗੁਰਦੁਆਰਾ, ਉਹਦੀ ਜਿਹੜੀ ਕਮੇਟੀ ਦੇ ਸਾਰੇ ਮੇਨ ਉਹਨਾਂ ਦੇ ਪ੍ਰਧਾਨ ਸਾਹਿਬ, ਚੇਅਰਮੈਨ, ਹੋਰ ਸਾਰੀ ਲੀਡਰਸ਼ਿਪ ਨੂੰ ਮਿਲਾਇਆ। ਉਹਨਾਂ ਨੂੰ ਜਿਹੜੇ ਸਿੱਖਾਂ ਦੇ ਇਸ਼ੂ ਬਾਰੇ ਦੱਸਿਆ, ਜਿਵੇਂ ਹੇਟ ਕ੍ਰਾਈਮ ਹੈ, ਹੋਰ ਆ, ਸਾਡੇ ਕੀ ਮੰਗਾਂ ਨੇ, ਤੇ ਉਹਨਾਂ ਨਾਲ ਵੀ ਸਾਡੀ ਤਕਰੀਬਨ ਇੱਕ ਘੰਟਾ ਮੁਲਾਕਾਤ ਹੋਈ।
ਜੀ
ਤੇ ਇਹ ਸਾਡੀਆਂ ਦੋ ਇੰਪੋਰਟੈਂਟ ਮੁਲਾਕਾਤਾਂ, ਅਟਾਰਨੀ ਜਨਰਲ ਨਿਊਯਾਰਕ ਤੇ ਜਿਹੜਾ ਗਵਰਨਰ ਦਾ ਨਿਊਯਾਰਕ ਆ, ਉਹ ਉਹਦੇ ਨਾਲ ਮੇਰੀ ਹੋਈ। ਨਿਊ ਜਰਸੀ ਦੇ ਵਿੱਚ ਜਿਹੜੇ ਮੌਜੂਦਾ ਗਵਰਨਰ ਨੇ ਉਹਨਾਂ ਦੇ ਨਾਲ, ਜਿਹੜੇ ਲੈਫਟੀਨੈਂਟ ਗਵਰਨਰ ਬਣਨ ਜਾ ਰਹੇ ਉਹਨਾਂ ਨਾਲ, ਜਿਹੜੇ ਚੀਫ ਆਫ ਸਟਾਫ ਬਣਨ ਜਾ ਰਹੇ ਉਹਨਾਂ ਨਾਲ, ਅਟਾਰਨੀ ਜਨਰਲ ਜਿਹੜੇ ਬਣਨ ਜਾ ਰਹੇ ਉਹਨਾਂ ਨਾਲ ਨਿਊ ਜਰਸੀ। ਸੋ ਇਹ ਬੜੀਆਂ ਇੰਪੋਰਟੈਂਟ ਮੀਟਿੰਗਾਂ ਰਹੀਆਂ। ਉਹ 'ਚ ਹੁਣ ਤੁਹਾਨੂੰ ਪਤਾ ਜਿਵੇਂ ਅੱਗੇ ਵੀ ਹੁੰਦਾ, ਪੰਜਾਬੀ ਸਿੱਖ ਦਾ ਮੈਂ ਇਕੱਲਾ ਹੀ ਹੁੰਦਾ ਜਦੋਂ ਮਿਲਦਾ ਇਹਨਾਂ ਨੂੰ, ਤੇ ਉੱਥੇ ਮੈਂ ਉਹਨਾਂ ਨੂੰ ਹਮੇਸ਼ਾ ਆਪਣੀ, ਮੈਂ ਇੱਕ ਤਾਂ ਇਮੀਗ੍ਰੇਸ਼ਨ ਦੀ ਗੱਲ ਕਰਦਾ, ਕਿਉਂਕਿ ਇਮੀਗ੍ਰੇਸ਼ਨ ਦੇ ਮੁੱਦੇ ਉਹ ਮੇਰਾ ਇਸ਼ੂ ਆ, ਮੇਰੇ ਤੋਂ ਵੱਧ ਜਿਹੜੇ ਆਪਣੀ ਕਮਿਊਨਿਟੀ ਨੂੰ ਕੀ ਹੋ ਰਿਹਾ ਉਹ ਉਹ ਜਿਵੇਂ ਹੋਰ ਲੋਕਾਂ ਨੂੰ ਨਹੀਂ ਪਤਾ, ਕਿਉਂਕਿ ਐਜ਼ ਏ ਵਕੀਲ ਹੀ ਲੋਕੀ ਤੁਹਾਡੇ ਆਪਣੇ ਇਸ਼ੂ ਡਿਸਕਸ ਕਰਦੇ ਸਾਡੇ ਨਾਲ।
ਹੂੰ ਜੀ।
ਤੇ ਦੂਸਰਾ ਜਿਹੜੇ ਮੈਂ ਮੈਂ ਕਿਉਂਕਿ ਹੁਣ ਸੁਭਾਵਕ ਆ, ਕਿਉਂਕਿ ਮਤਲਬ ਦਸਤਾਰ ਬੰਨ੍ਹਦਾ, ਮੈਂ ਸਿੱਖ ਹਾਂ, ਸਿੱਖ ਮਾਈਂਡਡ ਵੀ ਆ, ਉਹਦੇ ਕਰਕੇ ਮੈਂ ਜਿਹੜੇ ਸਿੱਖਾਂ ਦੇ ਇਸ਼ੂ ਆ ਉਹ ਵੀ ਰੱਖਦਾ, ਅੱਗੇ ਪੰਜਾਬੀਆਂ ਦੇ ਵੀ ਰੱਖਦਾ, ਦੂਜਿਆਂ ਦੇ, ਸਾਰਿਆਂ ਦੇ। ਸੋ ਇਦਾਂ ਮਤਲਬ ਬੜਾ ਕਾਮਯਾਬ ਟੂਰ ਰਿਹਾ ਵੀ ਇਸ ਲੈਵਲ ਦੇ ਬੰਦਿਆਂ ਨਾਲ ਮੁਲਾਕਾਤ ਹੋਈ।
ਦੇਖੋ, ਇਹ ਸਾਡੇ ਲਈ ਤਾਂ ਖੁਸ਼ੀ ਦੀ ਗੱਲ ਹੈ ਕਿ ਘੱਟੋ ਘੱਟ ਜੇ ਸਾਡੀ ਪੋਲੀਟੀਕਲ ਪਾਰਟਿਸਿਪੇਸ਼ਨ ਨਹੀਂ ਹੈ ਤਾਂ ਤੁਹਾਡੇ ਵਰਗੇ ਵਿਅਕਤੀ ਜਿਹੜੇ ਆਪਣੇ ਵਿਅਕਤੀਗਤ ਯਤਨਾਂ ਨਾਲ, ਇੰਡੀਵਿਜੂਅਲ ਐਫਰਟਸ ਨਾਲ ਉਹਨਾਂ ਲੋਕਾਂ ਦੇ ਵਿੱਚ ਪ੍ਰਵਾਨੇ ਗਏ ਆ, ਤੁਹਾਡੇ ਰਿਸ਼ਤੇ ਪਰਸਨਲ ਨੇ ਔਰ ਉਹਦਾ ਫਾਇਦਾ ਸਮੁੱਚੀ ਕਮਿਊਨਿਟੀ ਨੂੰ ਹੁੰਦਾ। ਜਿਵੇਂ ਤੁਸੀਂ ਗੁਰੂ ਘਰਾਂ ਦੇ ਪ੍ਰਬੰਧਕਾਂ ਨੂੰ ਮਿਲਾਇਆ, ਇਹਦੇ ਨਾਲ ਜਿਹੜੀ ਉੱਥੇ ਪਾਰਟਿਸਿਪੇਸ਼ਨ ਵੀ ਵੱਧਦੀ ਹੈ, ਪਲੱਸ ਨਾਲ ਜਿਹੜੇ ਕੀ ਇਸ਼ੂਜ਼ ਨੇ, ਜਿਵੇਂ ਇਹਨਾਂ ਦਿਨਾਂ ਦੇ ਵਿੱਚ ਟਰੱਕਿੰਗ ਖੇਤਰ ਦੇ ਵਿੱਚ ਆਇਡੈਂਟੀਟੀ ਕ੍ਰਾਈਸਿਸ ਆ ਗਿਆ ਸੀਗਾ, ਸਿੰਘ ਨਾਂ ਵਾਲੇ, ਦਸਤਾਰ ਵਾਲੇ, ਤੇ ਅਦਰਵਾਈਜ਼ ਵੀ ਜਿਹੜੇ ਹੁਣ ਇਹਨਾਂ ਦਿਨਾਂ ਦੇ ਵਿੱਚ ਬਾਕੀ ਇਸ਼ੂ ਨੇ, ਉਹ ਕੋਈ ਹੋਰ ਜ਼ਿਆਦਾ ਪ੍ਰਭਾਵਸ਼ਾਲੀ ਤਰੀਕੇ ਨਾਲ ਨਹੀਂ ਰੱਖ ਸਕਦਾ। ਇੱਕ ਤਾਂ ਗੱਲ ਕਹਿਣ ਦਾ ਵਲ ਆਉਣਾ ਚਾਹੀਦਾ, ਦੂਜਾ ਤੁਹਾਡੀ ਭਾਸ਼ਾ ਅਪਰੋਪਰੀਏਟ ਹੋਣੀ ਚਾਹੀਦੀ ਹੈ, ਤੁਸੀਂ ਆਪਣੀ ਗੱਲ ਕਨਵੇ ਕਰ ਸਕੋ। ਸੋ ਕੁਦਰਤ ਨੇ ਤੁਹਾਨੂੰ ਇਹ ਦੋਨੇ ਹੁਨਰ ਦਿੱਤੇ ਨੇ। ਤੀਜੀ ਗੱਲ, ਤੁਹਾਨੂੰ ਜਿਹੜੇ ਇਸ਼ੂਜ਼ ਨੇ ਉਹਨਾਂ ਦੀ ਜੜ ਦਾ ਪਤਾ ਹੈ, ਕਿਉਂਕਿ ਲੋਕ ਤੁਹਾਡੇ ਕੋਲ ਉਹ ਇਸ਼ੂ ਲੈ ਕੇ ਆਉਂਦੇ ਆ। ਸੋ ਅਗਲੇ ਦਿਨਾਂ ਦੇ ਵਿੱਚ ਅਸੀਂ ਜੇ ਕੁਝ ਹੁੰਦਾ ਦੇਖੀਏ ਪੋਜ਼ਿਟਿਵਿਟੀ ਦੇ ਨਜ਼ਰੀਏ ਤੋਂ, ਤਾਂ ਤੁਹਾਡਾ ਰੋਲ ਕਾਫੀ ਅਹਿਮ ਆ। ਹੁਣ ਸਾਨੂੰ ਜ਼ਰੂਰ ਇਹਦੇ 'ਚ ਜੇ ਦੱਸੋ, ਇੱਕ ਤਾਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ICE ਵੱਲੋਂ ਇਮੀਗ੍ਰੇਸ਼ਨ ਅਥਾਰਟੀਜ਼ ਵੱਲੋਂ ਹੁਣ ਕੁਝ ਤਬਦੀਲੀ ਕੀਤੀ ਗਈ ਆ, ਸਿਧਾਂਤਕ ਤਬਦੀਲੀ ਕੀਤੀ ਗਈ ਆ ਕਿ ਕੁਝ ਰੇਡਸ ਜਿਹੜੀਆਂ ਵੱਡੇ ਸਟੋਰਾਂ ਤੇ ਜਾਂ ਅਦਰਵਾਈਜ਼ ਉਹਨਾਂ ਨੂੰ ਨਾ ਕਰਨ ਦਾ ਫੈਸਲਾ ਕੀਤਾ ਗਿਆ। ਗੈਰ ਕਾਨੂੰਨੀ ਇਮੀਗ੍ਰੈਂਟਸ ਦੇ ਖਿਲਾਫ ਜਿਹੜੀ ਰੇਡਸ ਹੋ ਰਹੀਆਂ ਸੀਗੀਆਂ, ਉਹਦੇ ਵਿੱਚ ਕੋਈ ਕਟੌਤੀ ਜਾਂ ਉਹਦੇ ਵਿੱਚ ਕੁਝ ਕਮੀ ਦੇਖਣ ਨੂੰ ਮਿਲੇਗੀ ਜਾਂ ਉਹਦੇ ਵਿੱਚ ਨੀਤੀ ਬਦਲੀ ਗਈ ਹੈ, ਸਾਨੂੰ ਉਹ ਜ਼ਰੂਰ ਦੱਸੋ। ਫਿਰ ਟਰੱਕਿੰਗ ਦਾ ਸਤਾਰਾਂ ਹਜ਼ਾਰ ਜਿਹੜਾ ਲਾਇਸੈਂਸ ਧਾਰਕ ਨੇ ਉਹਨਾਂ ਨੂੰ ਜਿਹੜੇ ਨੋਟਿਸ ਜਾਰੀ ਹੋਣ ਦੀ ਗੱਲ ਸੀ, ਉਹਦੇ ਉੱਤੇ ਵੀ ਇੱਕ ਤਬਦੀਲੀ ਕੈਲੀਫੋਰਨੀਆ ਦੀ ਗਵਰਨਮੈਂਟ ਵੱਲੋਂ ਹੋਈ, ਉਹ ਵੀ ਫਿਰ ਸਮਝਦੇ ਆ ਤੁਹਾਡੇ ਤੋਂ।
ਇਲੈਕਸ਼ਨਾਂ ਜਿਹੜੀਆਂ ਹੁੰਦੀਆਂ ਨਾ ਜੀ ਰੰਧਾਵਾ ਸਾਹਿਬ, ਲੋਕਤੰਤਰ ਦੇ ਵਿੱਚ ਇਹ ਇਹਦੀ ਬੜਾ ਰੋਲ ਹੁੰਦਾ, ਕਿਉਂਕਿ ਇਸੇ ਕਰਕੇ ਹੀ ਜਿਹੜੀ ਡੈਮੋਕ੍ਰੇਸੀ ਦੀ ਮਹਾਨਤਾ ਹੈ ਕਿ ਵੋਟ ਜਿਹੜੀ ਆ ਉਹ ਸਭ ਕੁਝ ਬਦਲ ਦਿੰਦੀ ਹੈ।
ਹੂੰ
ਜਦੋਂ ਦੀ ਆ ਇਲੈਕਸ਼ਨ ਹੋਈ ਆ, ਉਦੋਂ ਬਾਅਦ ਆਪਾਂ ਪਹਿਲਾਂ ਵੀ ਇਹ ਗੱਲ ਕੀਤੀ ਸੀ ਵੀ ਇਹਦੇ ਹੁਣ ਸਿੱਟੇ ਅੱਗੇ ਨਿਕਲਣੇ ਸ਼ੁਰੂ ਹੋਣਗੇ। ਤੇ ਇਹਦੇ 'ਚ ਇਸ ਤਰ੍ਹਾਂ ਹੈਗਾ ਕਿ ਸਰਕਾਰ ਤਾਂ ਅਜੇ ਨਹੀਂ ਮੰਨ ਰਹੀ ਵੀ ਸਾਡੀ ਗਲਤੀ, ਉਹ ਤਾਂ ਕਹਿੰਦੇ ਨੇ ਵੀ ਸਾਡੀ ਤਾਂ ਇਕਨੋਮੀ ਬੜੀ ਤਕੜੀ ਆ, ਤੇ ਟਰੰਪ ਸਾਹਿਬ ਨੇ ਕਿਹਾ ਵੀ ਸਾਡੇ ਤਾਂ ਬਹੁਤ ਹੀ ਜ਼ਿਆਦਾ ਅਮਰੀਕਾ ਦੇ ਲੋਕ ਖੁਸ਼ ਨੇ, ਅਸੀਂ ਤਾਂ ਇੰਨਾ ਪੈਸਾ ਟੈਰਿਫਾਂ ਤੋਂ ਇਕੱਠਾ ਕੀਤਾ, ਅਸੀਂ ਹੁਣ ਫਲਾਣੇ ਨੂੰ ਇੰਨਾ ਦੇਵਾਂਗੇ, ਆਹ ਕਰਾਂਗੇ, ਤੇ ਸਾਡਾ ਤਾਂ ਇਕਨੋਮੀ ਅੱਗੇ ਨਾਲੋਂ ਬੜੀ ਤਕੜੀ ਹੋਈ ਆ, ਸਾਰੀ ਦੁਨੀਆ 'ਚ ਸਾਡਾ ਨਾਂ ਬਣਿਆ। ਪਰ ਜਿਹੜੀ ਆਮ ਲੋਕਾਂ ਦੇ ਵਿੱਚ ਗੱਲ ਆ, ਉਹ ਇਹ ਆ ਵੀ ਆਮ ਲੋਕਾਂ ਦੇ ਵਿੱਚ ਕੀਮਤਾਂ ਵਧੀਆਂ ਨੇ। ਇੱਕ ਜਿਹੜੀ ਹੈਲਥ ਕੇਅਰ ਦੀ ਕਾਸਟ ਆ, ਉਹ ਹੁਣ ਹਰੇਕ ਨੂੰ ਜਿਹੜੇ ਨਵੇਂ ਬਿੱਲ ਆ ਰਹੇ ਆ ਜਨਵਰੀ ਤੋਂ, ਉਹ ਵੱਧ ਗਈ ਆ। ਕਿਉਂਕਿ ਅੱਗੇ ਹੁੰਦਾ ਸੀ ਜਿਹੜੀ ਹੈਲਥ ਇੰਸ਼ੋਰੈਂਸ ਸੀ ਨਾ ਇੱਥੇ, ਉਹਦੇ 'ਚ ਜੇ ਹੁਣ ਕਿਸੇ ਦੀ ਪੰਜ ਸੌ ਡਾਲਰ ਦੀ ਇੰਸ਼ੋਰੈਂਸ ਆ, ਸੌ ਦਿੰਦਾ ਸੀ, ਚਾਰ ਸੌ ਸਰਕਾਰ ਦਿੰਦੀ ਸੀ ਸਬਸਿਡੀ।
ਹੂੰ
ਤੇ ਹੁਣ ਸਰਕਾਰ ਨੇ ਕਰਤੀ ਸਬਸਿਡੀ ਆਪਣੀ ਅੱਧੀ, ਤੇ ਉਹਦਾ ਹੁਣ ਸਿੱਧਾ ਹੀ ਬਿੱਲ ਸੌ ਤੋਂ ਦੋ ਢਾਈ ਸੌ ਆਊਗਾ, ਤੇ ਜਿਹਦਾ ਦੋ ਸੌ ਦਾ ਪੰਜ ਸੌ ਆਊਗਾ। ਜਦੋਂ ਉਹ ਲੋਕਾਂ ਨੂੰ ਹੁਣ ਬਿੱਲ ਅੱਗੇ ਆਉਣ ਤਾਂ ਲੋਕਾਂ 'ਚ ਮਚੀ ਆ ਹਾਹਾਕਾਰ ਇੱਥੇ।
ਹੂੰ
ਤੇ ਉਹਦੇ ਕਰਕੇ ਤੇ ਪਲੱਸ ਜਿਹੜੀਆਂ ਕੀਮਤਾਂ ਵਧੀਆਂ, ਇੱਕ ਆ ਜਿਹੜਾ ਜਿਹੜੀਆਂ ਰੇਡਸ ਵਗੈਰਾ ਹੋ ਰਹੀਆਂ, ਇਹਦੇ ਕਰਕੇ ਫਾਰਮਰਸ ਨੂੰ ਬੜਾ ਨੁਕਸਾਨ ਆ, ਲੋਕਾਂ ਦੇ ਵਿੱਚ ਵੀ ਬੜਾ ਸਹਿਮ ਆ, ਪ੍ਰੋਟੈਸਟ ਹੁੰਦੇ ਨੇ ਉਤੋਂ ਟੈਰਿਫ ਦਾ। ਤੇ ਜਿਹੜੀ ਪਾਰਟੀ ਆ ਇਹਨਾਂ ਦੀ, ਉਹ ਇਸ ਗੱਲ ਤੇ ਬੜੀ ਫਿਕਰਮੰਦ ਆ ਵੀ ਅਸੀਂ ਇਹ ਹਾਲਾਤ ਦੇ ਵਿੱਚ ਸ਼ਾਇਦ ਨਾ ਜਿੱਤੀਏ।
ਹੂੰ
ਤੇ ਉਹਨਾਂ ਨੂੰ ਇਹ ਲੱਗਦਾ ਵੀ ਇਹ ਜੋ ਮਰਜ਼ੀ ਕਹੀ ਜਾਣ, ਪਰ ਜਿਹੜੀ ਮਤਲਬ ਗਰਾਊਂਡ ਰਿਐਲਿਟੀ ਤਾਂ ਗਰਾਊਂਡ ਰਿਐਲਿਟੀ ਹੀ ਆ। ਤੇ ਉਹਦੇ 'ਚ ਹੁਣ ਇਹ ਲੱਗ ਰਿਹਾ ਵੀ ਉਹ ਉਹਦੇ ਪ੍ਰੈਸ਼ਰ ਥੱਲੇ ਇਹਨਾਂ ਨਾਲ ਹੁਣ ਜਿਹੜੀ ਪਾਰਟੀ ਆ ਉਹਦੇ ਲੀਡਰਾਂ ਨੇ ਮੀਟਿੰਗਾਂ ਸ਼ੁਰੂ ਕਰਤੀਆਂ ਅੰਦਰ ਖਾਤੇ ਵੀ ਤੁਸੀਂ ਬਦਲਾਅ ਲਿਆਓ। ਤਾਂ ਉਹ ਜਿਹੜੀਆਂ ICE ਨੇ ਹੁਣ ਪਿੱਛੇ ਇੱਕ ਮਤਲਬ ਪਾਲਿਸੀ ਸਟੇਟਮੈਂਟ ਜਾਰੀ ਕੀਤੀ ਆ, ਉਹਨਾਂ ਨੇ ਕਿਹਾ ਕਿ ਜਿਹੜੀ ਅਸੀਂ ਅੱਗੇ ਵਰਕ ਪਲੇਸ ਤੇ ਰੇਡ, ਜਿਵੇਂ ਸਟੋਰਾਂ ਜਿਹੜੇ ਵੱਡੇ ਸਟੋਰ ਹੁੰਦੇ ਤੇ ਹੋਮ ਡਿਪੂ ਵਗੈਰਾ ਜਿੱਥੇ ਜਾਂ ਕਾਸਕੋ ਜਿਹੜੇ ਇਦਾਂ ਦੇ ਵਾਲਮਾਰਟ ਆ, ਜਿੱਥੇ ਬਹੁਤ ਲੋਕ ਆਉਂਦੇ, ਉੱਥੇ ਖੜ ਜਾਂਦੇ ਸੀ ਗੱਡੀਆਂ ਲੈ ਕੇ। ਉਹ ਜਿਹੜਾ ਕੋਈ ਮਤਲਬ ਨਾਨ ਅਮਰੀਕਨ ਲੱਗਦਾ ਸੀ ਉਹਨੂੰ ਉਹਨੂੰ ਪੁੱਛੀ ਜਾਂਦੇ ਆਈਡੀ ਦਿਖਾ ਫਲਾਣਾ, ਉਹ ਉਹਨਾਂ ਨੇ ਬੰਦ, ਉਹ ਕਹਿੰਦੇ ਅਸੀਂ ਉਹ ਨਹੀਂ ਕਰਾਂਗੇ ਹੁਣ। ਦੂਸਰਾ ਉਹਨਾਂ ਨੇ ਇਹ ਗੱਲ ਕਹੀ ਆ ਵੀ ਅਸੀਂ ਹੁਣ ਜਿਹੜੀਆਂ ਵਰਕ ਜਿਹੜੇ ਆਮ ਸਟਾਪ ਸੀ, ਜਿਵੇਂ ਰੂਟੀਨ ਆ, ਉਹ ਵੀ ਨਹੀਂ ਕਰਾਂਗੇ। ਤੇ ਤੀਸਰਾ, ਜਿਹੜੇ ਅਸੀਂ ਟਾਰਗੇਟ ਉੱਥੇ ਕਰਾਂਗੇ, ਸਾਨੂੰ ਕਿਸੇ ਕ੍ਰਿਮੀਨਲ ਐਕਟੀਵਿਟੀ ਦੀ ਸ਼ੰਕਾ, ਸਾਨੂੰ ਪਤਾ ਵੀ ਇੱਥੇ ਕੋਈ ਗਲਤ ਕੰਮ ਹੋ ਰਿਹਾ ਜਾਂ ਕ੍ਰਾਈਮ ਹੈ ਜਾਂ ਕੋਈ, ਉੱਥੇ ਜਾ ਸਕਦੇ ਆ, ਉੱਦਾਂ ਨਹੀਂ ਜਾਵਾਂਗੇ। ਤੇ ਇਹ ਥੋੜੀ ਸ਼ਿਫਟ ਹੈਗੀ ਆ। ਹੁਣ ਇਹਨੂੰ ਕਿੰਨਾ ਕੁ ਮੰਨਦੇ ਆ ਜਾਂ ਕਿਵੇਂ ਹਾਲਾਤ ਦੱਸਣਗੇ। ਤੇ ਇਸ ਤੋਂ ਇਲਾਵਾ ਇੱਕ ਹੋਰ ਕਾਮਯਾਬੀ ਹੋਈ ਆ ਵੀ ਕਿ ਜੱਜ ਸਾਹਿਬ ਨੇ, ਫੈਡਰਲ ਜੱਜ ਨੇ ਬਿਆਨ ਦਿੱਤਾ ਵੀ ਜਿਹੜੇ ਲਾਅ ਮੇਕਰ ਹੈਗੇ ਆ, ਜਿਹੜੀਆਂ ਇਮੀਗ੍ਰੇਸ਼ਨ ਦੀਆਂ ਜੇਲ੍ਹਾਂ ਹੈਗੀਆਂ, ਉੱਥੇ ਜਾ ਕੇ ਇਨਸਪੈਕਟ ਕਰ ਸਕਦੇ ਆ, ਕਿਉਂਕਿ ਪਿੱਛੇ ਕਈ ਡੈਮੋਕ੍ਰੈਟਿਕ ਪਾਰਟੀ ਦੇ ਵੱਡੇ ਲੀਡਰਾਂ ਨੇ ਕੋਸ਼ਿਸ਼ ਕੀਤੀ ਸੀ ਜੇਲ੍ਹਾਂ ਜਾਣ ਦੀ, ਕਾਂਗਰਸਮੈਨਾਂ ਨੇ, ਉਹਨਾਂ ਨੂੰ ਇਹਨਾਂ ਨੇ ਜਾਣ ਨਹੀਂ ਦਿੱਤਾ ਤੇ ਉਹਨਾਂ ਨੂੰ ਰੋਕ ਲਿਆ ਵੀ ਨਹੀਂ ਜਾ ਤੁਸੀਂ ਅੰਦਰ ਦੇਖਣ।
ਹੂੰ
ਉਹ ਹੁਣ ਕੋਰਟ ਨੇ ਕਿਹਾ ਵੀ ਉਹ ਇੱਕ ਚੁਣੇ ਹੋਏ ਨੁਮਾਇੰਦੇ, ਉਹਨਾਂ ਦਾ ਅਧਿਕਾਰ ਹੈ ਜੇਲ੍ਹ ਦੀ ਇੰਸਪੈਕਸ਼ਨ ਕਰਨ ਦਾ, ਉੱਥੇ ਦੇ ਹਾਲਾਤ ਦੇਖਣ ਦਾ, ਲੋਕਾਂ ਨੂੰ ਮਿਲਣ ਦਾ। ਉਹ ਵੀ ਇੱਕ ਜਿਹੜੀ ਇਹਨਾਂ ਦੇ ਹੱਕ 'ਚ ਗੱਲ ਹੋਈ ਆ। ਤੇ ਇੱਕ ਜਿਹੜਾ ਟਰੱਕਿੰਗ ਵਾਲਾ ਹੈਗਾ, ਇਹ 'ਚ ਵੀ ਸਰਕਾਰ ਪਿੱਛੇ ਹਟੀ ਆ। ਜਿਵੇਂ ਲਾਸਟ ਟਾਈਮ ਉਹਨਾਂ ਨੇ ਉੱਪਰਲੀ ਕੋਰਟ ਨੇ ਨਹੀਂ ਰਾਹਤ ਦਿੱਤੀ ਤੇ ਸਰਕਾਰ ਨੇ ਕਿਹਾ ਅਸੀਂ ਰੂਲ ਆਪ ਹੀ ਚੇਂਜ ਕਰ ਰਹੇ ਹਾਂ। ਸੋ ਕੋਰਟਾਂ ਦਾ ਜਿਹੜਾ ਰੁੱਖ ਹੈ ਨਾ, ਥੋੜਾ ਜਿਹਾ ਉਹ ਹੁਣ ਜ਼ਿਆਦਾ ਮਤਲਬ ਸਖਤ ਤਾਂ ਪਹਿਲਾਂ ਵੀ ਸੀ। ਪਹਿਲਾਂ ਸਰਕਾਰ ਪਰਵਾਹ ਨਹੀਂ ਸੀ ਕਰਦੀ, ਹੁਣ ਇਹਨਾਂ ਨੂੰ ਇਹ ਲੱਗਣ ਲੱਗ ਗਿਆ ਵੀ ਜੇ ਇਹ ਲੋਕਾਂ 'ਚ ਇੰਪ੍ਰੈਸ਼ਨ ਜਾਣ ਲੱਗ ਗਿਆ ਵੀ ਇਹ ਤਾਂ ਕੋਰਟਾਂ ਦੀ ਪਰਵਾਹ ਨਹੀਂ ਕਰਦੇ, ਸਾਡੀਆਂ ਵੋਟਾਂ ਤੇ ਅਸਰ ਪਊਗਾ। ਹੁਣ ਅਗਲਾ ਸਾਲ ਹੈਗਾ ਇਲੈਕਸ਼ਨ ਈਅਰ, ਤੇ ਇਲੈਕਸ਼ਨ ਤਾਂ ਰੰਧਾਵਾ ਸਾਹਿਬ ਇਲੈਕਸ਼ਨ ਹੀ ਹੁੰਦੀ ਹੈ, ਚਾਹੇ ਇੰਡੀਆ 'ਚ ਹੋਵੇ, ਚਾਹੇ ਚਾਹੇ ਅਮਰੀਕਾ 'ਚ ਹੋਵੇ।
ਹੂੰ
ਸੋ ਉਹਦੇ 'ਚ ਇਹ ਆ ਵੀ ਜਿਹੜੇ ਵੀ ਬੰਦੇ ਉਹ ਕੈਂਡੀਡੇਟ ਨੇ, ਉਹਨਾਂ ਨੂੰ ਆਪਣਾ ਫਿਕਰ ਹੁੰਦਾ, ਤੇ ਇਲੈਕਸ਼ਨ ਈਅਰ ਦੇ ਵਿੱਚ ਜਿਹੜੀਆਂ ਲੋਕਾਂ ਨੂੰ ਇਹ ਲੱਗਦਾ, ਖਾਸ ਕਰਕੇ ਉਹਨਾਂ ਦੇ ਆਪਣੇ ਪਾਰਟੀ ਦਿਆਂ ਨੂੰ, ਵੀ ਨੀਤੀਆਂ ਨਾਲ ਸਾਨੂੰ ਨੁਕਸਾਨ ਹੋ ਰਿਹਾ, ਉਹ ਉਹ ਦਬਾਅ ਪਾਉਣਗੇ ਚੇਂਜ ਕਰਨ ਦਾ। ਹੁਣ ਚੇਂਜ ਇਹ ਕਿੰਨਾ ਕੁ ਕਰਦੇ ਆ ਜਾਂ ਇੰਪਲੀਮੈਂਟ ਕਿੰਨਾ ਹੁੰਦਾ, ਇਹ ਜਿਹੜਾ ਸਮਾਂ ਦੱਸੇਗਾ। ਹੁਣ ਆਪਣੀ ਪਾਰਟੀ ਦੇ ਵਿੱਚ ਵੀ ਡਿਫਾਈਨਸ ਹੈ ਕਿ ਇੰਡੀਆਨਾ ਸਟੇਟ ਆ, ਉਹਦੇ ਵਿੱਚ ਇਹਨਾਂ ਨੇ ਮਤਲਬ ਕਿਹਾ ਸੀਗਾ ਕਿ ਜਿਹੜਾ ਕੰਗਰੈਸ਼ਨਲ ਜਿਹੜੀਆਂ ਐਮਪੀ ਦੀਆਂ ਸੀਟਾਂ ਦਾ ਮੈਪ ਰੀਡਰਾ ਕਰੋ, ਜਿਵੇਂ ਟੈਕਸਸ 'ਚ ਕੀਤਾ ਆ, ਵੀ ਦੁਬਾਰਾ ਜਿਵੇਂ ਕੈਲੀਫੋਰਨੀਆ ਨੇ ਕੀਤਾ ਵੀ ਡੈਮੋਕ੍ਰੇਟ ਸੀਟਾਂ ਘਟਾਉਣ ਲਈ।
ਹੂੰ
ਉੱਥੋਂ ਦੀ ਜਿਹੜੀ ਯਾਨੀ ਕਿ ਰਿਪਬਲਿਕਨ ਪਾਰਟੀ ਦੇ ਸੈਨੇਟ ਦੇ ਲੀਡਰ ਮੁੱਕਰੇ, ਕਹਿੰਦੇ ਅਸੀਂ ਇਹ ਕੰਮ ਨਹੀਂ ਕਰਨਾ। ਤੇ ਉਹਨਾਂ ਨੂੰ ਸ਼ਰੇਆਮ ਉਹਨਾਂ ਨੇ ਆਪਣੀ ਲੀਡਰਸ਼ਿਪ ਨੂੰ ਪਹਿਲੀ ਵਾਰੀ ਡਿਫਾਈ ਕੀਤਾ, ਕਿਉਂਕਿ ਉਹਨਾਂ ਨੂੰ ਪਤਾ ਵੀ ਲੋਕਾਂ 'ਚ ਅਸੀਂ ਅਨਪਾਪੂਲਰ ਹੋ ਜਾਵਾਂਗੇ। ਸੋ ਇਸ ਕਰਕੇ ਉਹ ਜਿਹੜੀ ਹੁਣ ਜਿਹੜੇ ਪਾਰਟੀ ਦੇ ਲੀਡਰ ਸਟੈਂਡ ਲੈਣ ਲੱਗ ਗਏ ਨਾ ਕੁਛ, ਉਹਦਾ ਵੀ ਸਰਕਾਰ ਤੇ ਅਸਰ ਆ।
ਜੀ, ਇਹ ਬਿਲਕੁਲ ਦਰੁਸਤ ਹੈ ਗੱਲ ਤੁਹਾਡੀ ਕਿ ਆਖਰ ਤਾਂ ਤੁਹਾਨੂੰ ਲੋਕਾਂ ਨੂੰ ਫੇਸ ਕਰਨਾ ਪੈਣਾ। ਮੈਂ ਇਹਦੇ 'ਚ ਇਹਦੇ 'ਚ ਜਿਹੜੀ ਕੈਲੀਫੋਰਨੀਆ ਸਟੇਟ ਵਿੱਚ ਸ਼ਿਫਟ ਆਈ ਹੈ ਸਰਕਾਰ ਦੇ ਨਜ਼ਰੀਏ ਤੋਂ, ਜਿਹੜੇ ਸਤਾਰਾਂ ਹਜ਼ਾਰ ਨਾਨ ਡੋਮਿਸਾਈਲ C D L ਦੇ ਮਾਮਲੇ 'ਚ ਨੋਟਿਸ ਜਾਰੀ ਹੋਏ ਸੀ, ਉਹਨੂੰ ਵੀ ਰੀਥਿੰਕ ਕੀਤਾ ਜਾ ਰਿਹਾ ਜੀ। ਇਹ ਇੱਕ ਖਬਰ ਨਿਕਲ ਰਹੀ ਸੀ ਕਿ ਇਹ ਸੱਚ ਹੈ ਕਿ ਇਹਨਾਂ ਦਾ ਵੀ ਮਨ ਬਦਲਿਆ ਜੀ?
ਹਾਂਜੀ, ਕਿਉਂਕਿ ਇਹ ਜਿਹੜਾ ਕੋਰਟ ਦਾ ਕੇਸ ਆ, ਉਹਦਾ ਅਸਰ ਆ, ਕਿਉਂਕਿ ਜਿਹੜਾ ਹੁਣ ਕੋਰਟ ਦੇ ਵਿੱਚ ਪਿੱਛੇ ਹੀਅਰਿੰਗ ਹੋਈ ਸੀ, ਆਪਾਂ ਲਾਸਟ ਵਾਰੀ ਕੀਤਾ ਸੀ ਡਿਸਕਸ, ਤੇ ਉਹਦੇ 'ਚ ਜਿਹੜੀ ਉਹ ਸਰਕਟ ਕੋਰਟ ਹੈਗੀ ਡੀਸੀ ਸਰਕਟ ਦੇ, ਉਹਨੇ ਕਿਹਾ ਸੀ ਵੀ ਸਟੇ ਜਾਰੀ ਰਹੂਗੀ, ਜਿਹੜੇ ਲੋਕਾਂ ਨੂੰ ਤੁਸੀਂ ਲਾਇਸੈਂਸ ਕੈਂਸਲ ਕੀਤੇ ਆ ਉਹ ਨਹੀਂ ਹੋਣਗੇ, ਪਰ ਨਾਲ ਦੀ ਨਾਲ ਅਸੀਂ ਕੇਸ ਦੀ ਸੁਣਵਾਈ ਨਹੀਂ ਕਰਾਂਗੇ। ਉਹਨਾਂ ਨੇ ਸਾਰੀਆਂ ਡੇਟਾਂ ਜਿਹੜੀਆਂ ਹੋਲਡ ਤੇ ਪਾਤੀਆਂ, ਕਿਉਂਕਿ ਸਰਕਾਰ ਨੇ ਕਿਹਾ ਅਸੀਂ ਅੱਠ ਹਜ਼ਾਰ ਲੋਕਾਂ ਦੇ ਕਮੈਂਟ ਲਏ ਆ ਤੇ ਹੋ ਸਕਦਾ ਹੈ ਕਿ ਅਸੀਂ ਪਾਲਿਸੀ ਆਪ ਹੀ ਚੇਂਜ ਕਰ ਦਈਏ, ਕੋਈ ਰਿਲੀਫ ਦਈਏ। ਉਹਨੂੰ ਦੇਖਦੇ ਹੋਏ ਹੁਣ ਜਿਹੜੀ ਕੈਲੀਫੋਰਨੀਆ ਸਟੇਟ ਨੇ ਵੀ ਇਹ ਕਿਹਾ ਵੀ ਜਿਹੜੇ ਸਤਾਰਾਂ ਹਜ਼ਾਰ ਬੰਦਿਆਂ ਨੂੰ ਇਸ਼ੂ ਕੀਤੇ ਅਸੀਂ ਰੀਵੈਲੂਏਟ ਕਰਾਂਗੇ, ਤੇ ਹੋ ਸਕਦਾ ਵੀ ਜਿਨ੍ਹਾਂ ਦੇ ਹੁਣ ਵਰਕ ਪਰਮਿਟ ਜਿੰਨੀ ਦੇਰ ਤੱਕ ਹੈਗੇ ਆ ਉਨੀ ਦੇਰ ਲਾਇਸੈਂਸ, ਹੁਣ ਜਿਵੇਂ ਕਿਸੇ ਦਾ ਅਠਾਈ 'ਚ ਖਤਮ ਹੋ ਰਿਹਾ ਅਠਾਈ ਤੱਕ ਦੇ ਦੇਣ, ਜਿਹਦਾ ਸਤਾਈ ਜਾਂ ਸਤਾਈ ਤੱਕ ਦੇ ਦੇਣ ਇੱਦਾਂ। ਤੇ ਬਾਕੀ ਹੋਰ ਮੈਡੀਕਲ ਵਗੈਰਾ ਜਾਂ ਜ- ਵੀ ਜਾਂ ਜਿਹੜੀ ਇੰਗਲਿਸ਼ ਰਿਕੁਆਇਰਮੈਂਟ ਆ ਉਹਨੂੰ ਪੂਰੀ ਕਰਕੇ ਵੀ ਜੋ ਵੀ ਕਮੀਆਂ ਸੀ, ਗਲਤੀਆਂ, ਉਹਨੂੰ ਠੀਕ ਕਰ ਸਕਦੇ ਆ। ਮੇਰੀ ਕਈ ਅ, ਕੈਲੀਫੋਰਨੀਆ ਦੇ ਲਾਅ ਮੇਕਰਾਂ ਨਾਲ ਵੀ ਗੱਲਬਾਤ ਹੋਈ ਹੈ, ਇੱਥੋਂ ਦੇ ਗਵਰਨਰ ਦੇ ਆਫਿਸ 'ਚ ਵੀ ਹੋਈ ਆ, ਜਿਹੜੇ ਇੱਥੋਂ ਦੇ ਲੈਫਟੀਨੈਂਟ ਗਵਰਨਰ ਨੇ ਉਹ ਮੇਰੇ ਬੜੇ ਵਾਕਫ ਨੇ, ਉਹਨਾਂ ਨਾਲ ਵੀ ਮੇਰੀ ਹੋਈ ਆ। ਤੇ ਉਹਨਾਂ ਨੇ ਕਿਹਾ ਵੀ ਇੱਥੇ ਅਸੀਂ ਵਿਚਾਰ ਕਰ ਰਹੇ ਹਾਂ ਤੇ ਅ, ਆਉਂਦੇ ਦਿਨਾਂ ਦੇ ਵਿੱਚ ਅਸੀਂ ਕੁਛ ਨਾ ਕੁਛ ਕਰਾਂਗੇ। ਸੋ ਇਹ ਵੀ ਜਿਹੜੀ ਉਹ ਮਤਲਬ ਕੋਰਟ ਨੇ ਰਿਲੀਫ ਦਿੱਤੀ ਉਹਦਾ ਅਸਰ ਆ। ਹੋ ਸਕਦਾ ਕੈਲੀਫੋਰਨੀਆ ਸਟੇਟ ਜਿਨ੍ਹਾਂ ਲੋਕਾਂ ਦੇ ਕੈਂਸਲ ਕੀਤੇ ਆ ਉਹਨੂੰ ਦੁਬਾਰਾ ਰੀਵਿਜ਼ਿਟ ਕਰੇ। ਹੁਣ ਕਿਹੜੇ ਤਰੀਕੇ ਨਾਲ ਕਰਨਗੇ ਇਹ ਟਾਈਮ ਦੱਸੇਗਾ।
ਪਿਛਲੇ ਐਪੀਸੋਡ 'ਚ ਆਪਾਂ ਜ਼ਿਕਰ ਕੀਤਾ ਸੀ ਯੂਬਾ ਸਿਟੀ ਫੜੋ ਫੜਾਈ ਹੋਈ ਸੀ ਡਰਾਈਵਰਸ ਦੀ, ਉਹ ਉਵੇਂ ਜਾਰੀ ਹੈ ਜਾਂ ਉਹ ਇੱਕ ਉਸੇ ਤਰ੍ਹਾਂ ਦੀ ਅਟੈਂਪਟ ਸੀ ਜਿਹੜੀ ਉਸ ਤੋਂ ਬਾਅਦ ਨਹੀਂ ਹੋਈ?
ਨਹੀਂ ਨਹੀਂ, ਉਹ ਤਾਂ ਅੱਗੇ ਨਾਲੋਂ ਵੀ ਜ਼ਿਆਦਾ ਜਾਰੀ ਆ, ਉਸੇ ਤਰ੍ਹਾਂ ਹੀ ਜਾਰੀ ਆ। ਉਹ ਤਾਂ ਜਿਹੜੇ ਟਰੱਕ, ਹੁਣ ਕੱਲ੍ਹ ਮੈਨੂੰ ਖਬਰ ਆਈ ਆ ਸੋਲਾਂ ਸਤਾਰਾਂ ਬੰਦੇ ਸਾਡੇ ਹੋਰ ਫੜੇ ਆ ਜਿਹੜੇ ਅੱਡ ਅੱਡ ਸਟੇਟਾਂ 'ਚ ਗਏ ਆ ਟਰੱਕ ਲੈ ਕੇ, ਕਿਉਂਕਿ ਉਹਦਾ ਰੀਜ਼ਨ ਇਹ ਹੈਗਾ ਕਿ ਉਹ ਜਿਹੜਾ ਜਿਹੜਾ ਟਰੱਕਾਂ ਦੇ ਫੜਦੇ ਆ ਉਹਦਾ ਲਾਇਸੈਂਸ ਨਾਲ ਨਹੀਂ ਕੋਈ ਸੰਬੰਧ, ਉਹਦਾ ਇਮੀਗ੍ਰੇਸ਼ਨ ਸਟੇਟਸ ਨਾਲ ਆ।
ਅੱਛਾ। ਹੂੰ
ਲਾਇਸੈਂਸ ਕਰਕੇ ਥੋੜ੍ਹੀ ਉਹਨਾਂ ਨੂੰ ਫੜਦੇ ਆ ਵੀ ਉਹਨਾਂ ਕੋਲ ਲਾਇਸੈਂਸ ਸਾਰਿਆਂ ਕੋਲ ਹੀ, ਬਿਨਾਂ ਲਾਇਸੈਂਸ ਉਹਦਾ ਬੰਦਾ ਟਰੱਕ ਚਲਾਉਂਦਾ ਨਹੀਂ, ਉਹਦਾ ਪਹਿਲਾਂ ਨਹੀਂ ਸੀ ਚਲਾਉਂਦਾ, ਹੁਣ ਕਿਹਨੇ ਚਲਾਉਣਾ?
ਹੂੰ
ਉਹ ਤਾਂ ਉਹਦਾ ਇਹ ਦੇਖ ਲੈਂਦੇ ਨੇ ਵਰਕ ਪਰਮਿਟ ਆ ਉਹਦੇ ਕੋਲ, ਉਹਨੂੰ ਪੁੱਛਦੇ ਤੇਰੇ ਕੋਲ ਵਰਕ ਪਰਮਿਟ ਆ, ਗ੍ਰੀਨ ਕਾਰਡ ਆ, ਜਾਂ ਵਰਕ ਪਰਮਿਟ ਆ ਤਾਂ ਆ ਜਾ। ਤੇ ਉਹ ਜਿਹੜੀ ਹੈਗੀ ਆ ਉਹ ਫੜ ਫੜਾਈ ਜੇ ਕੋਈ ਕਾਬੂ ਕਿਤੇ ਆ ਜਾਂਦਾ ਇਦਾਂ ਹੀ ਥਾਂ ਤੇ, ਉਹ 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 ਸਟਿਲ ਹੋ ਰਹੀ ਆ, ਉਹ 'ਚ ਕੋਈ ਰਾਹਤ ਨਹੀਂ ਹੈਗੀ।
ਇੱਕ ਖਬਰ ਜਿਹੜੀ ਕਾਫੀ ਇੰਡੀਆ 'ਚ ਵੱਡੀ ਹੋਈ ਉਹ ਸੀਗੀ ਬਬਲੀ ਜੀਤ ਕੌਰ ਨਾਂ ਦੀ ਇੱਕ ਲੇਡੀ ਸੱਠ ਸਾਲਾਂ ਦੀ ਜਿਹੜੀ ਉੱਨੀ ਸੌ ਚੁਰਾਨਵੇਂ ਤੋਂ ਉੱਥੇ ਗਈ ਹੋਈ ਹੈ, ਤੇ ਉਹਦੇ 'ਚ ਕਿਹਾ ਗਿਆ ਸੀ ਕਿ ਉਹਦੀ ਜਿਹੜੀ ਗ੍ਰੀਨ ਕਾਰਡ ਪਟੀਸ਼ਨ ਮਨਜ਼ੂਰ ਹੋਈ ਹੋਈ ਸੀ, ਉਹਨੇ ਇੱਕ ਅਪਾਇੰਟਮੈਂਟ ਬੁੱਕ ਕੀਤੀ ਸੀਗੀ ਬਾਇਓਮੈਟ੍ਰਿਕ ਲਈ, ਔਰ ਜਦੋਂ ਉੱਥੇ ਜਾਂਦੀ ਹੈ ਤਾਂ ਉਹਨੂੰ ਹਿਰਾਸਤ ਵਿੱਚ ਲਿਆ ਜਾਂਦਾ। ਔਰ ਉਹਦੇ ਉੱਤੇ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਇਹਦੇ ਵਿੱਚ ਇਹ ਇਹ ਕੋਈ ਪਿਛਲੇ ਸਮੇਂ ਦੇ ਜਿਹੜਾ ਟਰੈਕ ਰਿਕਾਰਡ ਹੋਊਗਾ ਉਹਦੇ 'ਚ ਕੋਈ ਕਮੀ ਰਹੀ ਹੋਊਗੀ ਇਹਦੀ ਐਂਟਰੀ ਵੇਲੇ ਜਾਂ ਕੋਈ ਕਿਸੇ ਵੇਲੇ ਤੇ ਡਿਪੋਰਟੇਸ਼ਨ ਲੱਗੀ ਹੋ ਸਕਦੀ ਹੈ। ਲੇਕਿਨ ਜਦੋਂ ਗ੍ਰੀਨ ਕਾਰਡ ਕਿਸੇ ਨੂੰ ਮਿਲ ਜਾਂਦਾ ਹੈ, ਗ੍ਰੀਨ ਕਾਰਡ ਦੀ ਪਟੀਸ਼ਨ ਮਨਜ਼ੂਰ ਹੋ ਜਾਂਦੀ ਹੈ, ਤਾਂ ਉਸ ਤੋਂ ਬਾਅਦ ਇਸ ਤਰ੍ਹਾਂ ਦੀ ਸਥਿਤੀ ਨੂੰ ਕਿਵੇਂ ਤੁਸੀਂ ਲੈਂਦੇ ਹੋ? ਕੋਈ ਕਮੀ ਦੇ ਚਲਦਿਆਂ ਹੁੰਦਾ ਸਾਰਾ ਜਾਂ ਨਿਯਮਾਂ ਦੀ ਅਣਦੇਖੀ ਵੀ ਕਰ ਦਿੰਦੇ ਜੀ ਇਹ ਅਥਾਰਟੀਜ਼?
ਨਹੀਂ, ਨਿਯਮਾਂ ਦੀ ਅਣਦੇਖੀ ਨਹੀਂ ਕਰਦੇ, ਕਿਉਂਕਿ ਆਫਟਰ ਆਲ ਹਰੇਕ ਚੀਜ਼ ਜਿਹੜੀ ਅਕਾਊਂਟੇਬਲ ਆ। ਬੇਸਿਕਲੀ ਪਹਿਲਾਂ ਇਹ ਸੀਗਾ ਕਿ ਜੇ ਤੁਹਾਡੇ ਕੋਲੋਂ ਕੋਈ ਗਲਤੀ ਹੋਈ ਆ ਤਾਂ ਉਹਦੀ ਮਾਫੀ ਹੁੰਦੀ ਸੀ, ਜਿਵੇਂ ਬੜੀ ਦੇਰ ਤੋਂ ਰਹਿ ਰਹੇ ਆ, ਜਾਂ ਕੋਈ ਨੀਤੀ ਹੁੰਦੀ ਸੀ ਵੀ ਉਹਨਾਂ ਬੰਦਿਆਂ ਨੂੰ ਹੀ ਫੜਨਾ ਜਿਹੜੇ ਬੰਦੇ ਨੈਸ਼ਨਲ ਇੰਟਰਸਟ ਦੇ ਖਿਲਾਫ ਨੇ ਅਮਰੀਕਾ ਦੇ, ਜਾਂ ਕ੍ਰਿਮੀਨਲ ਨੇ, ਜਾਂ ਜਿਹੜੇ ਨਵੇਂ ਆਏ ਆ, ਜਿਹੜੇ ਪੁਰਾਣੇ ਮਤਲਬ ਆਏ ਹੈਗੇ ਰਹੀ ਜਾਣ, ਕੋਈ ਐਸੀ ਗੱਲ ਨਹੀਂ ਜੇ ਕ੍ਰਾਈਮ ਨਹੀਂ ਕਰਦੇ। ਇਹ ਇੱਕ ਅਨਡਿਕਲੇਅਰਡ ਪਾਲਿਸੀ ਸੀਗੀ ਓਬਾਮੇ ਤੋਂ ਲੈ ਕੇ। ਜਦੋਂ ਪਹਿਲਾ ਟਰੰਪ ਆਇਆ ਪਿਛਲੀ ਵਾਰੀ, ਉਦੋਂ ਵੀ ਇਹਨੇ ਵੀ ਨਹੀਂ ਫੜੇ ਬੰਦੇ, ਇਹਦੀ ਵੀ ਇਹੀ ਸੀ ਵੀ ਜਿਹੜੇ ਇੱਥੇ ਕ੍ਰਾਈਮ ਕਰੂਮ ਨਹੀਂ ਕਰਦੇ, ਮਤਲਬ ਉਦੋਂ ਆਹ ਫੜ ਫੜਾਈ ਨਹੀਂ ਕੀਤੀ, ਬਾਰਡਰ ਤੇ ਸਖਤੀ ਜ਼ਰੂਰ ਕੀਤੀ ਸੀ।
ਹੂੰ
ਤੇ ਉਦੋਂ ਬਾਅਦ ਬਾਈਡਨ ਨੇ ਤਾਂ ਫਿਰ ਬਿਲਕੁਲ ਹੀ ਨਹੀਂ ਕੀਤੀ ਤੇ ਨਾਲੇ ਬਾਰਡਰ ਤੇ ਵੀ ਨਹੀਂ ਕੀਤੀ ਜ਼ਿਆਦਾ। ਤੇ ਇਹ ਜਿਹੜੀ ਹੁਣ ਨੀਤੀ ਆ ਹੁਣ ਇਹ ਵੀ ਚਾਹੇ ਕਿਸੇ ਦੀ ਥੋੜ੍ਹੀ ਜਿਹੀ ਵੀ ਗਲਤੀ ਹੋਵੇ, ਵੱਡੀ ਹੋਵੇ, ਕੋਈ ਕ੍ਰਿਮੀਨਲ ਰੈਕੋਰਡ ਮਾੜਾ ਮੋਟਾ ਹੋਵੇ, ਜਾਂ ਡੈਪੂਟੇਸ਼ਨ ਲੱਗੀ ਆ, ਜਾਂ ਕੋਈ ਕੇਸ ਪੁਰਾਣਾ ਖਰਾਬ ਹੋਇਆ, ਜਾਂ ਕੁਝ ਵੀ ਆ, ਉਹਦੀ ਬੇਸ ਤੇ ਡਿਟੇਨ ਕਰਦੇ ਆ। ਇੱਕ ਇਹਨੇ ਹੁਣ ਟਰੰਪ ਨੇ ਜਿਹੜੀ ਵੱਡੀ ਚੇਂਜ ਕੀਤੀ ਆ ਉਹ ਇਹ ਕੀਤੀ ਆ ਵੀ ਜਿਹੜੀ ਇਮੀਗ੍ਰੇਸ਼ਨ ਡਿਪਾਰਟਮੈਂਟ ਸੀ ਨਾ ਅਮਰੀਕਾ 'ਚ, ਉਹ ਇੱਕ ਬੈਨੀਫਿਟ ਦੇਣ ਵਾਲੀ ਸਰਵਿਸ ਸੀਗੀ ਵੀ ਜਿਵੇਂ ਹੁਣ ਜਿਵੇਂ ਪਾਸਪੋਰਟ ਲੈਣਾ ਹੁੰਦਾ ਤਾਂ ਆਪਾਂ ਇੱਥੇ ਤੁਸੀਂ ਆਪਣਾ ਇੰਡੀਅਨ ਪਾਸਪੋਰਟ ਲੈਣਾ ਤਾਂ ਪਾਸਪੋਰਟ ਵਾਲੇ ਜਿਹੜੇ ਆ ਉਹ ਤੁਹਾਨੂੰ ਬੈਨੀਫਿਟ ਦੇਣ ਵਾਲੇ ਲੋਕ ਨੇ, ਜੋ ਕਿ ਤੁਹਾਨੂੰ ਸੁਵਿਧਾ ਦਿੰਦੇ ਆ, ਪਾਸਪੋਰਟ ਦਿੰਦੇ ਆ।
ਹੂੰ ਹੂੰ
ਐਦਾਂ ਇਮੀਗ੍ਰੇਸ਼ਨ ਸੀਗੀ ਜਿਹੜੇ ਲੋਕਾਂ ਦੇ ਕੇਸਾਂ ਦਾ, ਲੋਕਾਂ ਨੂੰ ਰਿਲੀਫ ਦਿੰਦੀ ਸੀ ਵੀ ਕਿਸੇ ਨੂੰ ਜਿਹੜਾ ਵਰਕ ਪਰਮਿਟ ਦੇਤਾ, ਗ੍ਰੀਨ ਕਾਰਡ ਕਰਤਾ, ਅਸਾਈਲਮ ਕਰਤਾ, ਜੋ ਵੀ ਆ। ਇਹਨੇ ਐਗਜ਼ੈਕਟਿਵ ਆਰਡਰ ਕਰਕੇ ਇਮੀਗ੍ਰੇਸ਼ਨ ਨੂੰ ਫਰਾਡ ਤੇ ਇਮੀਗ੍ਰੇਸ਼ਨ ਐਨਫੋਰਸਮੈਂਟ ਏਜੰਸੀ ਬਣਾਤਾ U S C I S ਨੂੰ, ਤੇ ਉਹਨਾਂ ਨੂੰ ਇਹ ਕਹਿਤਾ ਵੀ ਜਿੱਥੇ ਵੀ ਤੁਹਾਨੂੰ ਕੋਈ ਫਰਾਡ ਲੱਗਦਾ ਜਾਂ ਜਿੱਥੇ ਕੋਈ ਕਿਸੇ ਦੀ ਕੋਈ ਕਮੀ ਆ, ਉਹਨੂੰ ਤੁਸੀਂ ਅਰੈਸਟ ਕਰ ਲਓ।
ਹੂੰ
ਪਹਿਲਾਂ ਅਰੈਸਟ ਨਹੀਂ ਸੀ U S C I S ਕਰਦੀ, ਤੇ ਉਹਨਾਂ ਨੂੰ ਹੁਣ ਇਹਨਾਂ ਨੇ ਉਹ ਇੱਕ ਕਿਸਮ ਦਾ ਇਹ ਮਤਲਬ ਪੁਲਿਸ ਵਾਂਗੂ ਕਰਤਾ ਵੀ ਤੁਸੀਂ ਆਪ ਹੀ ਫੜ ਸਕਦੇ ਹੋ, ਆਈਸ ਦੀ ਤਾਂ ਲੋੜ ਹੀ ਨਹੀਂ, ਤੇ ਮਤਲਬ ਆਈਸ ਨੂੰ ਬੁਲਾਉਣ ਦੀ ਵੀ ਨੌਬਤ ਨਹੀਂ ਆਉਂਦੀ, ਉਹ ਆਪੇ ਡਿਟੇਨ ਕਰ ਲੈਂਦੇ ਆ ਹੁਣ।
ਹੂੰ
ਤੇ ਉਹ ਜਿਹੜੀ ਵੱਡੀ ਹੈਗੀ ਆ, ਉਹ ਹੈ ਤਾਂ ਸਾਰਾ ਡੈਟਰੈਂਟ ਫੈਕਟਰੀ ਆ, ਡਰਾਉਣ ਲਈ ਲੋਕਾਂ ਨੂੰ ਵੀ। ਜਿਵੇਂ ਸਰਕਾਰ ਕਹਿੰਦੀ ਹੈ ਕਿ ਜੀ ਹੁਣ ਪਿੱਛੇ ਅੰਕੜੇ ਆਏ ਆ ਵੀ ਦੋ ਪੁਆਇੰਟ ਛੇ ਮਿਲੀਅਨ ਬੰਦਾ ਅਮਰੀਕਾ ਚੋਂ ਚਲਿਆ ਗਿਆ, ਉਹ ਚੋਂ ਛੇ ਲੱਖ ਡਿਪੋਰਟ ਹੋਇਆ, ਬਾਕੀ ਆਪ ਗਿਆ, ਵੀ ਡਰਦੇ ਮਾਰੇ ਚਲੇ ਜਾਣ। ਤੇ ਇਹ ਜਿਹੜੀਆਂ ਜਿਹੜੀਆਂ ਨੀਤੀਆਂ ਨੇ, ਸਿਚੁਏਸ਼ਨ ਆ, ਉਹ ਆ। ਹੁਣ ਇੱਕ ਅਸਾਈਲਮ ਦੇ ਕੇਸਾਂ 'ਚ ਹੋਰ ਸ਼ੁਰੂ ਹੋਇਆ ਕੰਮ। ਇਹਨਾਂ ਨੇ ਇੱਕ ਅਗਰੀਮੈਂਟ ਕੀਤੀ ਆ ਮਤਲਬ ਹੋਰਾਂ ਮੁਲਕਾਂ ਨਾਲ, ਜਿਵੇਂ ਯੁਗਾਂਡਾ ਨਾਲ ਕੀਤੀ ਆ ਵੀ ਉੱਥੇ ਜਾ ਸਕਦੇ ਆ ਬੰਦੇ। ਹੁਣ ਇੰਡੀਆ ਦੇ ਕੇਸਾਂ ਨੂੰ ਕਹਿਣ ਲੱਗੇ ਅਸਾਈਲਮ ਵਾਲਿਆਂ ਨੂੰ ਵੀ ਯੁਗਾਂਡਾ ਜਾ ਕੇ ਕੇਸ ਲਾ ਲਓ, ਉੱਥੇ ਚੱਲ ਜਾਓ।
ਹੂੰ
ਉਹ ਸਰਕਾਰੀ ਵਕੀਲ ਹੁਣ ਹਰੇਕ ਕੇਸ 'ਚ ਹੀ, ਤਕਰੀਬਨ ਹਰ ਦੂਜੇ ਕੇਸ ਦੇ ਵਿੱਚ ਇਹ ਐਂਟਰ ਕਰਨ ਲੱਗ ਗਏ ਵੀ ਇਹ ਇਹਨਾਂ ਨੂੰ ਕੋਈ ਯੁਗਾਂਡਾ ਜਾ ਕੇ ਕੇਸ ਲਾਉਣ। ਹੁਣ ਇਹ ਦੇਖੋ, ਯੁਗਾਂਡਾ ਦਾ ਨਾ ਲੈਣਾ ਨਾ ਦੇਣਾ, ਨਾ ਲੈਂਗੁਏਜ ਆਵੇ ਬੰਦੇ ਨੂੰ, ਨਾ ਜਾ ਸਕਦਾ। ਤੇ ਉਹ ਫਿਰ ਅਸੀਂ ਉਹਨੂੰ ਅਪੋਜ਼ ਕਰਦੇ ਹਾਂ, ਅਸੀਂ ਕਹਿੰਦੇ ਆ ਵੀ ਨਹੀਂ ਅਸੀਂ ਜਾ ਸਕਦੇ ਉੱਥੇ, ਨਾ ਇਹਨੇ ਜਾਣਾ। ਤੇ ਉਹ ਫਿਰ ਮਤਲਬ ਇਦਾਂ ਦੀਆਂ ਗੱਲਾਂ ਜਿਹੜੀਆਂ ਹੈਗੀਆਂ ਉਹ ਵੀ ਚੱਲਦੀਆਂ। ਸੋ ਮਤਲਬ ਟਫ ਇਹਨਾਂ ਨੇ ਕਾਫੀ ਕੀਤਾ ਸਿਸਟਮ।
ਇਹਦਾ ਮਤਲਬ ਹੈ ਕਿ ਜਿਹੜੀ ਹੁਣ ਇਮੀਗ੍ਰੇਸ਼ਨ ਅਥਾਰਟੀਆਂ ਨੇ, ਜਦੋਂ ਤੁਸੀਂ ਜਾਂਦੇ ਹੋ ਤੁਹਾਡੇ ਬਾਇਓਮੈਟ੍ਰਿਕ 'ਚ ਤੇ ਤੁਹਾਡਾ ਪੂਰਾ ਹੀ ਰਿਕਾਰਡ ਆ ਜਾਂਦਾ। ਇਹਦਾ ਮਤਲਬ ਕੋਈ ਨਾ ਕੋਈ ਖਾਮੀ ਜ਼ਰੂਰ ਉਹਨਾਂ ਨੂੰ ਲੱਭਦੀ ਹੈ, ਤਾਂ ਪਹਿਲਾਂ ਉਹ ਉਹਨੂੰ ਛੱਡ ਦਿੰਦੇ ਸੀ, ਜਾਣ ਦਿੰਦੇ ਸੀ ਜਾਂ ਲਿਬਰਲੀ ਸੋਚਦੇ ਸੀ, ਤੇ ਹੁਣ ਉਹਦੇ ਤੇ ਉਹ ਸਖਤੀ ਨਾਲ ਕਾਰਵਾਈ ਕਰਦੇ ਆ, ਇਹੀ ਕਾਰਨ ਹੈ।
ਇੱਕ ਸਖਤੀ ਨਾਲ ਕਾਰਵਾਈ ਕਰਦੇ ਆ, ਅੱਗੇ ਉਹਨਾਂ ਕੋਲ ਫੜਨ ਦੀ ਪਾਵਰ ਨਹੀਂ ਸੀ ਤੇ ਇਹਨਾਂ ਨੇ ਇਹਨਾਂ ਨੂੰ ਹੁਣ ਫੜਨ ਦੀਆਂ ਪਾਵਰਾਂ ਦੇਤੀਆਂ।
ਠੀਕ ਹੈ।
ਜਿਹੜੇ ਹੁਣ ਯੂ ਐਸ ਸੀ I ਜਾਂ ਫਿੰਗਰਪ੍ਰਿੰਟ ਵਾਲੇ ਆ, ਉਹੀ ਬਣਾ ਤੇ ਆਈਸ ਵਾਲੇ ਆਪ ਹੀ, ਤੇ ਉਹਦੇ ਕਰਕੇ ਉਹਨਾਂ ਨੂੰ ਆਈਸ ਬੁਲਾਉਣ ਦੀ ਵੀ ਨੌਬਤ ਨਹੀਂ, ਉਹ ਆਪ ਹੀ ਫੜ ਲੈਂਦੇ ਆ ਉੱਥੇ।
ਇੱਕ ਹੋਰ ਸਵਾਲ ਤੁਹਾਡੇ ਤੋਂ ਜਿਹੜਾ ਤੁਸੀਂ ਸਾਂਝਾ ਕਰ ਰਹੇ ਸੀ ਗੈਰ ਰਸਮੀ ਗੱਲਬਾਤ ਦੇ ਵਿੱਚ ਕਿ ਹੁਣ ਹੋਰ ਮੁਲਕਾਂ ਦੇ ਉੱਤੇ ਵੀ ਬੈਨ ਲਾਤਾ, ਜਿਵੇਂ ਪਹਿਲਾਂ ਉੱਨੀ ਮੁਲਕ ਸੀਗੇ, ਹੁਣ ਉਨਤਾਲੀ ਮੁਲਕ ਹੋ ਗਏ ਨੇ। ਇਹ ਇੱਕ ਨਵੀਂ ਡਿਵੈਲਪਮੈਂਟ ਆ, ਔਰ ਕਿਹੜੇ ਮੁਲਕ ਨੇ ਉਹਨਾਂ ਦੇ ਵਿੱਚ ਜਿਨ੍ਹਾਂ ਦੇ ਉੱਤੇ ਬੈਨ ਲੱਗਿਆ?
ਇਹਨਾਂ ਨੇ ਜਿਵੇਂ ਲਿਸਟ ਜਾਰੀ ਕੀਤੀ ਹੈ, ਜਿਵੇਂ ਪਹਿਲਾਂ ਇਹਨਾਂ ਨੇ ਕੁਝ ਮੁਲਕਾਂ ਨੂੰ ਰੋਕਿਆ ਸੀਗਾ ਤੇ ਉਹਦੇ ਨਾਲ ਨਾਲ ਹੁਣ ਲਿਸਟ ਜਾਰੀ ਹੈ। ਪਹਿਲਾਂ ਤਾਂ ਸ਼ੁਰੂ ਤੋਂ ਉੱਥੋਂ ਹੋਇਆ ਜਿਹੜੇ ਉਹ ਬੰਦੇ ਨੇ, ਇੱਕ ਨੇ ਅਫਗਾਨਿਸਤਾਨ ਵਾਲੇ ਨੇ ਉਹ ਜਿਹੜਾ ਉੱਥੇ ਗੋਲੀ ਚਲਾਈ, ਤੇ ਉਹਦੇ ਨਾਲ ਅਫਗਾਨਿਸਤਾਨ ਦੇ ਅਠਾਰਾਂ ਹੋਰ ਮੁਲਕ ਇਹਨਾਂ ਨੇ ਪਹਿਲਾਂ ਬੈਨ ਕੀਤੇ, ਤੇ ਉੱਨੀ ਮੁਲਕ ਸੀਗੇ ਟੋਟਲ।
ਹੂੰ
ਉਹਦੇ ਨਾਲ ਹੁਣ ਜਿਹੜੀਆਂ ਹੋਰ ਕੰਟਰੀਆਂ ਐਡ ਕੀਤੀਆਂ, ਸੱਤ ਹੋਰ ਕਰਤੀਆਂ ਵਿੱਚ, ਉਹ ਹੈਗੀਆਂ ਲਿਓਸ, ਸੀਰਾ ਲਿਓਨੇ, ਬਰਕੀਨਾ, ਮਾਲੀ, ਨਾਈਜਰ, ਸਾਊਥ ਸੁਡਾਨ ਤੇ ਸੀਰੀਆ। ਤੇ ਇਹ ਤੋਂ ਇਲਾਵਾ ਹੁਣ ਪੰਦਰਾਂ ਹੋਰ ਕਰਤੀਆਂ ਐਡ। ਉਹਨਾਂ 'ਚ ਹੈਗੀਆਂ ਅੰਗੋਲਾ, ਐਂਟੀਗੁਆ ਤੇ ਬਾਰਬੂਡਾ, ਬੈਨਿਨ, ਕੋਟੇ ਡਿਵੋਰੇ, ਡੋਮਿਨਿਕਾ, ਗੈਬਨ, ਗੈਂਬੀਆ, ਮਾਲਾਵਈ, ਮੌਰੀਸ਼ੀਅਨ, ਨਾਈਜੀਰੀਆ, ਸੈਨੀਗਲ, ਤੰਜ਼ਾਨੀਆ, ਟੋਂਗਾ, ਜ਼ੈਂਬੀਆ ਤੇ ਜ਼ਿੰਬਾਬਵੇ, ਜ਼ਿਆਦਾ ਅਫਰੀਕਾ ਦੇ ਮੁਲਕ ਆ। ਤੇ ਇਹ ਇਹ ਵੀ ਐਡ ਕਰਤੇ ਹੁਣ ਪੰਦਰਾਂ, ਹੁਣ ਟੋਟਲ ਉਨੱਤੀ ਮੁਲਕ ਹੋ ਗਏ ਜਿਨ੍ਹਾਂ ਨੂੰ ਉਹਨਾਂ ਨੇ ਕਿਹਾ ਵੀ ਅਸੀਂ ਵੀਜ਼ੇ ਨਹੀਂ ਦੇਣੇ ਜਾਂ ਇੱਥੇ ਐਂਟਰੀ ਨਹੀਂ ਦੇਣੀ ਜਾਂ ਫਲਾਣਾ ਜਾਂ ਉਹਨਾਂ ਦੇ ਕੈਂਸਲ ਕਰਾਂਗੇ। ਸੋ ਇੰਨੇ ਮੁਲਕਾਂ ਦੇ ਕੈਂਸਲ ਕਰਤੇ ਆ, ਤਾਂ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਇਹ ਸਾਰੀ ਦੁਨੀਆ ਕੈਂਸਲ ਕਰਤੀ, ਇੱਥੇ ਆਊ ਕੌਣ ਟੂਰਿਸਟ? ਤੇ ਉੱਤੋਂ ਜਿਹੜਾ ਨਵੀਂ ਪਾਲਿਸੀ ਇੱਕ ਇਹ ਬਣਾਈ ਆ ਵੀ ਜਿਹੜੇ ਵੀ ਬੰਦੇ ਮਤਲਬ ਬਾਕੀ ਵੀ ਆਉਣਗੇ ਮੁਲਕਾਂ ਦੇ ਇਹਨਾਂ ਤੋਂ ਬਿਨਾਂ ਵੀ, ਉਹਨਾਂ ਦੇ ਪੰਜ ਸਾਲ ਦੇ ਸੋਸ਼ਲ ਮੀਡੀਆ ਅਕਾਊਂਟ ਚੈੱਕ ਹੋਣਗੇ। ਹੁਣ ਤੁਸੀਂ ਰੰਧਾਵਾ ਸਾਹਿਬ ਮੈਨੂੰ ਇਹ ਦੱਸੋ ਵੀ ਬੰਦਾ ਇੱਥੇ ਜਿਹੜਾ ਵਕੇਸ਼ਨ ਕਰਨ ਆਊ ਕਿ ਇੰਟਰਵਿਊ ਦੇਣ ਆਊ ਉੱਥੇ ਏਅਰਪੋਰਟ ਤੇ? ਉਹ ਅਗਲਾ ਕਹੂਗਾ ਵੀ ਮੈਂ ਇੱਥੇ ਮਤਲਬ ਜੇ ਮੈਨੂੰ ਯਾਨੀ ਕਿ ਵਕੇਸ਼ਨ ਤੋਂ ਜ਼ਿਆਦਾ ਮੇਰੀ ਪੁੱਛ ਗਿੱਛ ਹੋ ਕੇ ਖੱਜਲ ਖੁਆਰੀ ਹੋਈ, ਮੈਨੂੰ ਕੀ ਲੋੜ ਆ ਜਾਣ ਦੀ? ਸੋ ਇਹਦੇ ਨਾਲ ਟੂਰਿਜ਼ਮ ਤੇ ਅਸਰ ਪਊਗਾ ਬਹੁਤ ਜ਼ਿਆਦਾ।
ਨਹੀਂ, ਇਹ ਤਾਂ ਇਹਦਾ ਇੱਕ ਦੂਜਾ ਪਹਿਲੂ ਵੀ ਹੈ ਨਾ ਕਿ ਜੇ ਮੰਨ ਲਓ ਕੋਈ ਇਮੀਗ੍ਰੇਸ਼ਨ 'ਚ ਹੋਵੇ ਤਾਂ ਵੱਖਰੀ ਗੱਲ ਹੈ, ਬੰਦਾ ਤਿਆਰੀ ਕਰਕੇ ਹੀ ਜਾਂਦਾ ਜਿਹਨੇ ਜਾਣਾ ਹੀ ਹੈ। ਲੇਕਿਨ ਕਈ ਵਾਰੀ ਤੁਹਾਨੂੰ ਜੇ ਬਾਜ਼ਾਰ ਦੇ ਵਿੱਚ ਕਿਤੇ ਵੀ ਹੋਰ ਰੋਕਿਆ ਜਾਂਦਾ ਹੈ, ਤੁਹਾਨੂੰ ਪੁੱਛਿਆ ਜਾਂਦਾ ਹੈ, ਤਾਂ ਉੱਥੇ ਵੀ ਇਸ ਤਰ੍ਹਾਂ ਦੀ ਚੈਕਿੰਗ ਹੋ ਸਕਦੀ ਹੈ ਜੀ। ਇਹ ਇਸ ਤਰ੍ਹਾਂ ਸਥਿਤੀ, ਕਿਉਂਕਿ ਪਹਿਲਾਂ ਤਾਂ ਇਹ ਸੀ ਕਿ ਜੇ ਐਂਟਰੀ ਹੋ ਗਈ, ਇਮੀਗ੍ਰੇਸ਼ਨ ਚੈੱਕ ਤੋਂ ਨਿਕਲੇ, ਬਾਅਦ ਦੇ ਵਿੱਚ ਕਦੇ ਅਮਰੀਕਾ 'ਚ ਕੋਈ ਪੁੱਛਦਾ ਹੀ ਨਹੀਂ ਸੀ। ਮੈਂ ਖੁਦ ਕਈ ਵਾਰੀ ਜਦੋਂ ਟਰੈਵਲ ਕੀਤਾ ਹੈ, ਕਦੇ ਪਾਸਪੋਰਟ ਨਾਲ ਰੱਖਣ ਦੀ ਵੀ ਲੋੜ ਨਹੀਂ ਪੈਂਦੀ ਸੀ। ਲੇਕਿਨ ਜਿਵੇਂ ਸਿਚੁਏਸ਼ਨ ਬਣੀ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਇਹ ਕੋਈ ਗੈਰ ਕਾਨੂੰਨੀ ਇਮੀਗ੍ਰੈਂਟ ਨਾ ਹੋਵੇ, ਉਹਦੀ ਪੁੱਛਣਾ ਸ਼ੁਰੂ ਕਰ ਦੇਣ, ਤੁਹਾਡੇ ਕੋਲ ਦਸਤਾਵੇਜ਼ ਨਾ ਹੋਣ, ਤੁਹਾਡੇ ਲਈ ਮੁਸ਼ਕਲ ਤਾਂ ਬਣ ਹੀ ਜਾਂਦੀ ਹੈ ਨਾ ਜੀ।
ਬਿਲਕੁਲ ਬਣ ਜਾਂਦੀ ਆ ਮੁਸ਼ਕਲ। ਮੇਰਾ ਇੱਕ ਅਜ਼ੀਜ਼ ਆ, ਉਹ ਸਿਟੀਜ਼ਨ ਆ ਅਮਰੀਕਾ ਦਾ, ਉਹਦਾ ਇੱਕ ਬਿਜ਼ਨਸ ਆ ਸੈਰਾਕਿਊਜ਼ ਦੇ ਵਿੱਚ, ਇੱਕ ਟਾਊਨ ਆ ਅਪ ਸਟੇਟ ਨਿਊਯਾਰਕ ਕੈਨੇਡਾ ਦੇ ਬਾਰਡਰ ਤੇ, ਉੱਥੇ ਦਾ ਉੱਥੇ ਉਹ ਜਾਂਦਾ ਹੁੰਦਾ ਤੇ ਉੱਥੇ ਉਹ ਗਿਆ ਤੇ ਉਹ ਮਤਲਬ ਪਲੇਨ ਤੋਂ ਇੱਕ ਛੋਟੀ ਫਲਾਈਟ ਆ ਜਿਹੜੀ ਉੱਥੋਂ ਨਿਊਯਾਰਕ ਆਉਂਦੀ ਆ ਨਾ, ਜਿਵੇਂ ਘੰਟੇ ਦੀ ਫਲਾਈਟ ਹੋਣੀ ਆ, ਤੇ ਉਹ ਲੈਣ ਲੱਗਿਆ ਤੇ ਉਹਨਾਂ ਹੋਰ ਵੀ ਉੱਥੇ ਆਪਣੇ ਇਦਾਂ ਦੇ ਪਰਿਵਾਰ ਸੀਗੇ ਇੰਡੀਅਨ ਬੰਗਲਾਦੇਸ਼ੀ, ਉੱਥੇ ਆਈਸ ਵਾਲੇ ਆ ਕੇ ਉਹਨੇ ਸਾਰੇ ਲਾਹ ਲਏ ਜਿਹੜੇ ਬੰਦੇ ਨਾਨ ਅਮਰੀਕਨ ਸੀਗੇ। ਤੇ ਉਹ ਉਹਦੇ ਕੋਲ ਪਾਸਪੋਰਟ ਹੈ ਨਹੀਂ ਸੀ ਆਪਣਾ। ਉਹਨੇ ਬਥੇਰਾ ਕਿਹਾ ਵੀ ਮੈਂ ਸਿਟੀਜ਼ਨ ਆ, ਉਹ ਕਹਿੰਦੇ ਮਤਲਬ ਸੋ ਵਾਟ, ਆ ਜਾ ਬਾਹਰ। ਉਹ ਬਾਹਰ ਆ ਕੇ ਉਹਦਾ ਸਾਰਾ ਚੈੱਕ ਚੁੱਕ ਕੀਤਾ ਫਲਾਣਾ, ਤੇ ਉਹ ਮਤਲਬ ਘੰਟਾ ਡੇਢ ਉਹਦੀ ਉਹਦੇ ਨਾਲ ਗੱਲਬਾਤ, ਆਹ ਦੇ ਉਹ ਦੇ ਸਾਰਾ, ਉਹਨੇ ਆਪਣੀ ਫਿਰ ਵਾਈਫ ਤੋਂ ਮੰਗਾ ਕੇ ਦਿੱਤੀ ਪਾਸਪੋਰਟ ਦੀ ਕਾਪੀ ਤੇ ਹੋਰ ਕਈ ਕੁਛ, ਤੇ ਇੰਨੀ ਦੇਰ ਨੂੰ ਪਲੇਨ ਲੰਘ ਗਿਆ, ਮਤਲਬ ਪਲੇਨ ਚਲਾ ਗਿਆ। ਤੇ ਉਸ ਤੋਂ ਇਲਾਵਾ ਫਿਰ ਉਹ ਉਹਨੂੰ ਅੱਛਾ ਸਮਾਨ ਉਹਦਾ ਸੀਗਾ ਚੈੱਕ ਇਨ ਪਲੇਨ 'ਚ ਹੋਇਆ, ਉਹ ਪਲੇਨ ਹੀ ਲੈ ਗਿਆ ਨਾਲ। ਤੇ ਉਸ ਤੋਂ ਇਲਾਵਾ ਉਹ ਵਿਚਾਰੇ ਕੋਲੇ ਉਹਨੇ ਉੱਥੇ ਸਨੋ ਪਈ ਸੀਗੀ ਹੁਣ ਆਪ ਮੈਂ ਵੀ ਜਾ ਕੇ ਆਇਆ ਕੱਲ ਪਰਸੋਂ ਉੱਥੇ ਨਾ, ਮਤਲਬ ਐਤਵਾਰ ਬਹੁਤ ਸਨੋ ਪਈ ਹੈ, ਮੰਡੇ ਠੰਡ ਬੜੀ, ਉਹਦੇ ਕੋਲ ਜੈਕਟ ਵੀ ਛੋਟੀ ਜੀ। ਉਦੋਂ ਬਾਅਦ ਉਹ ਟ੍ਰੇਨ ਲੈ ਕੇ ਗਿਆ ਬੱਸ ਸਟੇਸ਼ਨ ਤੇ, ਪਹਿਲੀ ਬੱਸ ਮਿਸ ਹੋ ਗਈ, ਦੂਜੀ ਲਈ ਅੱਠ ਛੇ ਘੰਟੇ ਸਫ਼ਰ ਕਰਕੇ ਬੱਸ ਚੋਂ ਨਿਊਯਾਰਕ ਸਵੇਰੇ ਚਾਰ ਵਜੇ ਪਹੁੰਚਿਆ। ਦੇਖੋ, ਸਿਟੀਜ਼ਨ ਇੱਕ ਅਮਰੀਕਾ ਦਾ।
ਦੱਸੋ।
ਉਹਨੇ ਮੈਨੂੰ ਇਹ ਗੱਲ ਦੱਸੀ। ਮੈਂ ਇਸ਼ੂ ਦੋਹਾਂ ਨਾਲ ਟੇਕ ਅਪ ਕੀਤਾ, ਜਿਹੜੀ ਅਟਾਰਨੀ ਜਨਰਲ ਆ ਨਿਊਯਾਰਕ ਦੀ ਉਹਦੇ ਨਾਲ ਵੀ ਤੇ ਗਵਰਨਰ ਨਾਲ ਵੀ, ਆਹ ਇਸ਼ੂ ਆਹ ਮੁੰਡੇ ਦਾ। ਤੇ ਮੈਂ ਉਹਦਾ ਨਾਂ ਲਿਖ ਕੇ ਦਾ, ਮੈਂ ਕਿਹਾ ਦੱਸੋ ਇੰਨੀ ਹਰਾਸਮੈਂਟ ਵੀ ਇੱਕ ਸਿਟੀਜ਼ਨ ਨੂੰ ਠੰਡ ਦੇ ਵਿੱਚ ਪਲੇਨ ਛੱਡ ਕੇ ਬੱਸ ਲੈ ਕੇ ਆਉਣਾ ਪਿਆ, ਦੇਖੋ।
ਉਹ ਲੋਕ ਸਮਝ ਰਹੇ ਨੇ ਜਿਨ੍ਹਾਂ ਨਾਲ ਤੁਸੀਂ ਇਹ ਇਸ਼ੂਜ਼ ਉਠਾ ਰਹੇ ਹੋ, ਉਹ ਸਮਝਦੇ ਨੇ ਕਿ ਜ਼ਿਆਦਤੀ ਹੋ ਰਹੀ ਹੈ, ਲੋੜੋਂ ਜ਼ਿਆਦਾ ਹੋ ਰਹੀ ਹੈ?
ਬਿਲਕੁਲ ਬਿਲਕੁਲ ਸਮਝਦੇ ਨੇ, ਉਹ ਵੀ ਸਮਝਦੇ ਆ, ਦੂਜੇ ਵੀ ਸਮਝਦੇ ਆ। ਉਹ ਇੱਥੋਂ ਤੱਕ ਕਿ ਜਿਹੜੀਆਂ ਸਵਾਰੀਆਂ ਸੀ ਉਹਨਾਂ ਨੇ ਬੜੀ ਹਮਦਰਦੀ ਕੀਤੀ ਉਹਦੇ ਨਾਲ। ਜਿਹੜੀਆਂ ਜਦੋਂ ਗਿਆ ਸਟੇਸ਼ਨ ਤੇ ਉੱਥੇ ਮਤਲਬ ਬੱਸ ਲਈ, ਉੱਥੇ ਵੀ ਕੁਝ ਲੋਕਾਂ ਨੇ ਪੁੱਛਿਆ, ਉਹਨੇ ਦੱਸਿਆ, ਉਹ ਸਾਰੇ ਹਮਦਰਦੀ ਹੈ, ਕਿਉਂਕਿ ਇਹ ਜੀ ਦੇਖੋ ਬਿਨਾਂ ਮਤਲਬ ਦੀ ਜ਼ਿਆਦਤੀ ਆ। ਤੇ ਜਿਹੜੇ ਲੀਡਰ ਨੇ ਉਹ ਤਾਂ ਚਲੋ ਡੈਮੋਕ੍ਰੈਟਿਕ ਨੇ ਦੋਨੇ, ਉਹ ਤਾਂ ਹੈ ਹੀ ਨੇ ਹੱਕ 'ਚ, ਉਹ ਕਹਿੰਦੇ ਬਹੁਤ ਮਾੜਾ। ਮੈਂ ਆਹ ਸਾਰਾ ਆਹ ਆਹ ਕੇਸ ਸਪੈਸੀਫਿਕਲੀ ਦੱਸੋ, ਇੱਕ ਸਿਟੀਜ਼ਨ ਨੂੰ ਡਿਟੇਨ ਕਰਨਾ, ਤੇ ਸਿਰਫ ਇਹ ਆ ਵੀ ਉਹ ਮਤਲਬ ਇੰਡੀਅਨ ਆ, ਪੰਜਾਬੀ ਆ, ਇਹਦੇ ਕਰਕੇ ਵੀ ਛੱਡ ਤਾਂ ਦਿੱਤਾ ਖੈਰ, ਪਰ ਦੋ ਘੰਟੇ ਖੱਜਲ ਖੁਆਰ ਕਰਕੇ ਸਮਾਨ ਉਹਦਾ ਨਹੀਂ ਮੁੜਿਆ। ਮੁੜ ਕੇ ਸਮਾਨ ਪਤਾ ਨਹੀਂ ਪਲੇਨ ਕਿੱਥੇ ਦੇ ਕਿੱਥੇ ਲੈ ਗਿਆ। ਉਹ ਵਿਚਾਰਾ ਮਤਲਬ ਕੱਲ੍ਹ ਦੀਆਂ ਕਾਲਾਂ ਕਰੀ ਜਾਂਦਾ ਵੀ ਅਟੈਚੀ ਮੇਰੇ ਕਿੱਥੇ ਗਏ, ਉਹਨੂੰ ਅੱਜ ਉਹਦੇ ਘਰ ਆਏ ਅਟੈਚੀ, ਦੇਖੋ।
ਅੱਛਾ, ਆਪਣੇ ਲੋਕ ਕਾਫੀ ਟਰੈਵਲ ਕਰਦੇ ਨੇ, ਆਪਣੇ ਲੋਕ ਚਲੋ ਉੱਥੇ ਤਾਂ ਹੈ ਹੀ ਜਿਹੜੇ ਗਏ ਨੇ, ਇਮੀਗ੍ਰੈਂਟ ਨੇ, ਨਾਨ ਇਮੀਗ੍ਰੈਂਟ ਨੇ, ਜਾਂ ਜਿਹੜੇ ਕਾਨੂੰਨੀ ਜਾਂ ਗੈਰ ਕਾਨੂੰਨੀ, ਉਹ ਤਾਂ ਹੈ ਹੀ ਨੇ, ਨਾਲ ਸਾਡੇ ਵਿਜ਼ਟਰ ਵੀਜ਼ੇ ਵਾਲੇ ਸਾਰੇ ਸਮੁੱਚਤਾ 'ਚ ਕੀ ਸਲਾਹ ਦੇਣਾ ਚਾਹੋਗੇ ਜਦੋਂ ਕਿਸੇ ਨੂੰ ਕਿਧਰੇ ਰੋਕਿਆ ਜਾਂਦਾ ਹੈ, ਉਹਦੇ ਨਾਲ ਗੱਲਬਾਤ ਕੀਤੀ ਜਾਂਦੀ, ਪੁੱਛਗਿੱਛ, ਐਟੀਟਿਊਡ ਸਖਤ ਹੁੰਦਾ ਹੈ ਅਧਿਕਾਰੀਆਂ ਦਾ, ਤਾਂ ਉਸ ਮੌਕੇ ਤੇ ਕਿਸ ਤਰ੍ਹਾਂ ਰਿਐਕਟ ਕੀਤਾ ਜਾਵੇ ਜੇ ਆਪਾਂ ਸਿਰਫ ਲੋਕਾਂ ਦੀ ਜਾਣਕਾਰੀ ਲਈ, ਚੇਤਨਾ ਲਈ ਗੱਲ ਕਰੀਏ ਤਾਂ?
ਦੇਖੋ, ਗੱਲ ਇਹ ਹੈਗੀ ਆ ਵੀ ਜਿਹੜਾ ਰਿਐਕਟ ਆ ਉਹ ਤਾਂ ਤੁਸੀਂ ਨਹੀਂ ਕਰ, ਤੁਹਾਨੂੰ ਉਹਨਾਂ ਨਾਲ ਕੋਆਪਰੇਟ ਹੀ ਕਰਨਾ ਪੈਣਾ। ਉਹ ਤੁਸੀਂ ਰਿਐਕਟ ਨਹੀਂ ਕਰ ਸਕਦੇ ਉਹਨਾਂ ਨੂੰ ਜ਼ਿਆਦਾ, ਨਹੀਂ ਉਹ ਨਹੀਂ ਕੋਆਪਰੇਟ ਕਰੋਗੇ, ਇਹਨਾਂ ਕੋਲ ਪਾਵਰ ਬੜੀ ਆ, ਤੁਹਾਨੂੰ ਇਹ ਡਿਟੇਨ ਕਰਨਗੇ ਤੇ ਉਹ ਨਹੀਂ ਹੋ ਸਕਦਾ।
ਹੂੰ
ਤੇ ਮਤਲਬ ਰੂਡ ਵੀ ਬੜੇ ਨੇ, ਮਿਸਹੈਂਡਲ ਵੀ ਕਰ ਸਕਦੇ, ਕੁੱਟਮਾਰ ਵੀ ਕਰ ਸਕਦੇ ਆ। ਲੇਕਿਨ ਇਹਦੇ 'ਚ ਇਹ ਆ ਕਿ ਤੁਸੀਂ ਆਪਣਾ ਜੋ ਤੁਹਾਡਾ ਸਟੇਟਸ, ਆਪਣੀ ਆਈਡੀ ਆਪਣੇ ਕੋਲ ਰੱਖੋ। ਜਿਹੜਾ ਸਿਟੀਜ਼ਨ ਆਪਣਾ ਪਾਸਪੋਰਟ ਰੱਖੇ ਜਾਂ ਸਿਟੀਜ਼ਨ ਦਾ ਕਾਰਡ ਰੱਖੇ ਕੱਲਾ।
ਹੂੰ
ਹੁਣ ਆਹ ਮੁੰਡੇ ਕੋਲ ਕੱਲਾ ਟਰੈਵਲ ਲਾਇਸੈਂਸ ਸੀਗਾ, ਉਹਨੂੰ ਉਹਨੂੰ ਜਿਵੇਂ ਜਿਹੜੀ ਤੁਹਾਡੇ ਵਾਲੀ ਗੱਲ ਆ ਵੀ ਉਹ ਥੋੜੀ ਹੁਣ ਅਮਰੀਕਨ ਪਾਸਪੋਰਟ ਲਈ ਫਿਰਦਾ ਸੀ ਅਮਰੀਕਾ ਜੀ।
ਹੂੰ
ਤੇ ਉਹ ਤੇ ਉਹ ਤੇ ਦੂਜਾ ਜੇ ਗ੍ਰੀਨ ਕਾਰਡ ਹੋਲਡਰ ਆ, ਗ੍ਰੀਨ ਕਾਰਡ ਕੋਲ ਰੱਖੇ। ਜਿਹੜੇ ਬੰਦੇ ਕੋਲ ਵਰਕ ਪਰਮਿਟ ਆ, ਵਰਕ ਪਰਮਿਟ। ਇਮੀਗ੍ਰੇਸ਼ਨ ਦੇ ਜਿਹੜਾ ਸਟੇਟਸ ਆ ਉਹਨੂੰ ਆਪਣੇ ਕੋਲ ਰੱਖੋ, ਪਹਿਲੀ ਗੱਲ। ਦੂਜੀ ਗੱਲ ਜਿਹੜੀ ਆ, ਉਹਨਾਂ ਨਾਲ ਕੋਆਪਰੇਟ ਕਰੋ, ਉਹਨਾਂ ਨੂੰ ਜੋ ਹੈਗਾ ਉਹ ਦੱਸੋ। ਜੇ ਕੋਆਪਰੇਟ ਨਹੀਂ ਕਰੋਗੇ ਤਾਂ ਉਹ ਤੁਹਾਡੇ ਨਾਲ ਜ਼ਿਆਦਾ ਜ਼ਿਆਦਤੀ ਕਰ ਸਕਦੇ, ਡਿਟੇਨ ਕਰ ਸਕਦੇ ਨੇ। ਮੁੜ ਕੇ ਦੋ ਦਿਨ ਤਿੰਨ ਬੰਦਾ ਬਾਅਦ ਜੇਲ੍ਹ ਚੋਂ ਜ਼ਮਾਨਤ ਕਰਾ ਕੇ ਆਊਗਾ, ਉਹਦਾ ਕੋਈ ਫਾਇਦਾ ਨਹੀਂ।
ਠੀਕ ਗੱਲ ਹੈ। ਅੱਛਾ, ਇੱਕ ਚੀਜ਼ ਲਾਸਟ ਕਹਿ ਕੇ ਖਤਮ ਕਰਦੇ ਹਾਂ, ਜਿਹੜੀ ਮੌਲਿਕ ਅਖਤਿਆਰਾਤ ਦੀ ਗੱਲ ਹੁੰਦੀ ਹੈ ਕਿ ਤੁਹਾਡੇ ਰਾਈਟਸ ਨੇ ਜਿਹੜੇ, ਉਹਦੇ ਵਿੱਚ ਜਿਵੇਂ ਤੁਸੀਂ ਕੁੱਟਮਾਰ ਦੀ ਗੱਲ ਕੀਤੀ ਹੈ, ਕਈ ਇਹੋ ਜਿਹੀਆਂ ਵੀਡੀਓ ਸਾਹਮਣੇ ਆਉਂਦੀਆਂ ਕਿ ਆਈਸ ਵਾਲੇ ਜਦੋਂ ਕਿਸੇ ਨੂੰ ਫੜਦੇ ਨੇ, ਉਹਨੂੰ ਹੱਥ ਕੜੀ ਲਾਉਂਦੇ ਨੇ, ਉਹਨੂੰ ਪੁੱਠਾ ਸੁੱਟ ਲਿਆ ਜਾਂਦਾ, ਇੱਕ ਤਰ੍ਹਾਂ ਨਾਲ ਟੌਰਚਰ ਕਰਨ ਵਰਗੀ ਸਥਿਤੀ ਹੋ ਜਾਂਦੀ ਹੈ। ਕਿ ਇਹ ਉਹਨਾਂ ਨੂੰ ਰਾਈਟ ਹੈਗਾ? ਔਰ ਵਿਕਸਿਤ ਮੁਲਕਾਂ ਦੇ ਵਿੱਚ ਇਸ ਤਰ੍ਹਾਂ ਦਾ ਵਰਤਾਰਾ, ਇਹਨੂੰ ਕਿਵੇਂ ਐਡਰੈਸ ਕਰੋਗੇ?
ਨਹੀਂ, ਰਾਈਟ ਤਾਂ ਲੋਕਾਂ ਨੂੰ ਫੜਨ ਦਾ ਵੀ ਹੈ ਨਹੀਂ। ਤੁਸੀਂ ਦੇਖੋ ਵੀ ਵਿਦਆਊਟ ਪ੍ਰੋਬੇਬਲ ਕਾਜ਼ ਇੱਕ ਬੰਦਾ ਯੂ ਐਸ ਸਿਟੀਜ਼ਨ ਆ, ਉਹਦੇ ਖਿਲਾਫ ਕੁਝ ਨਹੀਂ, ਉਹ ਇੱਕ ਬਿਜ਼ਨਸ ਤੋਂ ਆ ਰਿਹਾ ਤੇ ਉਹਨੂੰ ਤੁਸੀਂ ਲਾਹ ਲਿਆ। ਨਾਲੇ ਉਹ ਇਕੱਲਾ ਉਹ ਨਹੀਂ, ਉਹ ਕਹਿੰਦਾ ਹੋਰ ਵੀ ਲਾਹ ਲਏ, ਉਹਨਾਂ ਦਾ ਪਤਾ ਨਹੀਂ ਕੀ ਬਣਿਆ ਉਹ ਚੋਂ। ਜੇ ਵਿਚਾਰਾ ਕੋਈ ਵਰਕ ਪਰਮਿਟ ਵਾਲਾ ਹੋਊਗਾ ਤਾਂ ਉਹ ਕੀ ਪਤਾ ਡਿਟੇਨ ਹੀ ਕਰ ਲਿਆ, ਅੱਡ ਅੱਡ ਕਰ ਲਿਆ ਉਹਨਾਂ ਨੂੰ। ਉਹ ਕਹਿੰਦਾ ਮੈਨੂੰ ਤਾਂ ਲੱਭੇ ਹੀ ਨਹੀਂ ਬੰਦੇ ਕਿੱਧਰ ਗਏ ਬਾਕੀ ਦੇ, ਛੱਡਤੇ ਹੋਣੇ ਆ ਜਾਂ ਫੜ ਲਏ।
ਹੂੰ
ਤੋ ਮੈਨੂੰ ਦੱਸੋ ਵੀ ਇਹ ਇੱਕ ਬੰਦੇ ਨੂੰ ਡਿਟੇਨ ਬਿਨਾਂ ਮਤਲਬ, ਬਿਨਾਂ ਉਹਨਾਂ ਕੋਲੇ ਕੋਈ ਉਹਨਾਂ ਕੋਲ ਕੋਈ ਵਾਰੰਟ ਸੀ ਉਹਦੇ ਅਗੇਂਸਟ? ਕੁਝ ਵੀ ਨਹੀਂ ਸੀ ਤੇ ਉਹ ਵੀ ਹੈ ਨਹੀਂ। ਤੇ ਉਸ ਤੋਂ ਇਲਾਵਾ ਜਿਹੜੇ ਆ ਥਾਂ ਥਾਂ ਤੇ ਰੋਕਦੇ ਆ, ਇਹ ਤਾਂ ਇਹ ਤਾਂ ਅਧਿਕਾਰ ਤਾਂ ਉੱਥੇ ਹੁੰਦੇ ਨੇ ਰੰਧਾਵਾ ਸਾਹਿਬ, ਇੱਥੇ ਸਰਕਾਰ ਉਹਨਾਂ ਨੂੰ ਮੰਨੇ। ਜਿ- ਜਿੱਥੇ ਹੁਣ ਤੂੰ ਜਿਹੜੀ ਹੈਗੀ ਆ ਉਸ ਗੱਲ ਦੀ ਪ- ਪਾਲਣਾ ਨਹੀਂ ਹੋਣੀ, ਉੱਥੇ ਕ- ਜਿਹੜਾ ਹੈਗਾ ਕਿਹੜਾ ਪੁੱਛਦਾ ਜੀ? ਪਰ ਇਹ ਆ ਵੀ ਇਹਨਾਂ ਦੀ ਬੇਸ ਤੇ ਜਦੋਂ ਕੋਰਟਾਂ 'ਚ ਕੇਸ ਜਾਂਦੇ ਆ, ਜਿਹੜੇ ਹੁਣ ਆ ਮਤਲਬ ਕੋਰਟਾਂ ਸਟੇ ਕਰਦੀਆਂ, ਇਸੇ ਤੇ ਹੀ ਕਰਦੀਆਂ ਨੇ ਨਾ। ਮਤਲਬ ਜਦੋਂ ਹੁਣ ਲੋਕੀ ਜਿਹੜੇ ਹੈਗੇ ਕੋਰਟਾਂ 'ਚ ਜਾ ਕੇ ਕੇਸ ਕਰਦੇ ਆ ਕਿ ਜੀ ਮ- ਮੈਂ ਸਿਟੀਜ਼ਨ ਆ, ਮੇਰੇ ਨਾਲ ਆਹ ਹੋਇਆ, ਹੁਣ ਕੱਲ੍ਹ ਨੂੰ ਆਹੀ ਬੰਦਾ ਕੋਰਟ ਚੱਲ ਜਾਵੇ ਤਾਂ ਕੋਰਟ ਦੇ ਵਿੱਚ ਜਾ ਕੇ ਉਹ ਪੂਰੀ ਗੱਲ ਦੱਸੂਗਾ ਤੇ ਉਹਦਾ ਫਿਰ ਕੋਰਟ ਇਨਸਾਫ ਕਰੂ।
ਹੂੰ
ਕੋਰਟ ਦੇ ਵਿੱਚ ਤਾਂ ਮਿਲਦਾ ਹੀ ਇਹਨਾਂ ਗੱਲਾਂ ਕਰਕੇ ਇਨਸਾਫ ਵੀ ਡਿਊ ਪ੍ਰੋਸੈਸ ਆ, ਇਨਵੇਜਨ ਆਫ ਪ੍ਰਾਈਵੇਸੀ ਆ, ਇਹਦੇ 'ਚ ਜਿਹੜੀ ਤੁਹਾਡੀ ਜਿਹੜੀ ਜਿਹੜੀ ਫਰੀਡਮ ਤੇ ਲਿਬਰਟੀ ਤੇ ਫ੍ਰੀ ਸਪੀਚ ਆ, ਉਹ ਤੇ ਵੀ ਆ, ਸਾਰਾ ਕੁਝ ਹੀ ਆ। ਪਰ ਜਿਹੜਾ ਮੌਕੇ ਤੇ ਜਿਹੜੇ ਬੰਦੇ ਨੇ ਉਹ ਉਹਨੂੰ ਫੋਲੋ ਨਹੀਂ ਕਰ ਰਹੇ।
ਜਿਹੜੀ ਜੁਡੀਸ਼ਰੀ ਹੈ ਉਹ ਕਮਜ਼ੋਰ ਪੈ ਗਈ ਆ? ਕਿਉਂਕਿ ਕਈ ਵਾਰੀ ਤਾਂ ਮੈਂ ਆਪਣੇ ਇੱਥੇ ਦੇਸ਼ ਵਿੱਚ ਵੀ ਦੇਖਦਾ ਕਿ ਸਾਡੀ ਹਾਈ ਕੋਰਟ, ਸੁਪਰੀਮ ਕੋਰਟ ਸਰਕਾਰਾਂ ਦੇ ਖਿਲਾਫ ਸਖਤ ਟਿੱਪਣੀ ਵੀ ਦਿੰਦੀ ਆ, ਫੈਸਲੇ ਵੀ ਦਿੰਦੀ ਆ ਔਰ ਕਈ ਇਹੋ ਜਿਹੇ ਐਕਟ ਰੋਕੇ ਜਾਂਦੇ ਨੇ, ਉਹ ਇਲੈਕਸ਼ਨਾਂ ਹੋਣ ਜਾਂ ਅਦਰਵਾਈਜ਼ ਵੀ। ਕੀ ਉੱਥੋਂ ਦੀ ਜੁਡੀਸ਼ਰੀ ਸੱਚਮੁੱਚ ਨਿਰਪੱਖ ਤੇ ਤਾਕਤਵਰ ਹੈ ਜਾਂ ਮੈਂ ਕਿਵੇਂ ਕਵਾਂ ਇਹਨੂੰ?
ਨਹੀਂ, ਜੁਡੀਸ਼ਰੀ ਤਾਂ ਨਿਰਪੱਖ ਵੀ ਆ, ਤਾਕਤਵਰ ਵੀ ਆ, ਸਟੈਂਡ ਵੀ ਲੈ ਰਹੀ ਆ। ਇਹ ਹੁਣ ਸਰਕਾਰੀ ਡਾਟਾ ਆਇਆ ਰੰਧਾਵਾ ਸਾਹਿਬ ਕਿ ਦੋ ਸੌ ਬਾਰਾਂ ਜੱਜਾਂ ਨੇ ਇਹ ਇਹ- ਇਹਨਾਂ ਦੇ ਖਿਲਾਫ ਆਰਡਰ ਪਾਸ ਕੀਤੇ ਨੇ। ਹੁਣ ਇੱਕ ਕੱਲ ਜਿਵੇਂ ਹੁਣ ਆਹ ਜੱਜ ਨੇ ਹੀ ਕੀਤਾ ਆਰਡਰ ਪਾਸ, ਜਿਹਨੇ ਕਿਹਾ ਵੀ ਜੇਲ੍ਹਾਂ 'ਚ ਅਧਿਕਾਰ ਆ ਇਮੀਗ੍ਰੇਸ਼ਨ 'ਚ ਇੰਸਪੈਕਟ ਕਰਨ ਦਾ, ਜਿਹੜੇ ਇਲੈਕਟਡ ਬੰਦੇ ਨੇ ਜਾ ਕੇ ਦੇਖ ਸਕਦੇ ਹਾਲਾਤ ਉੱਥੇ ਕੀ ਹੈ, ਤੁਸੀਂ ਰੋਕ ਨਹੀਂ ਸਕਦੇ। ਉਦੋਂ ਬਾਅਦ ਜ- ਜਿਹੜਾ ਹੁਣ ਆ ਬੌਂਡ ਸ਼ੁਰੂ ਕੀਤੇ ਨੇ ਵੀ ਬੌਂਡ ਦੀ ਸੁਣਵਾਈ ਕਰੋ, ਇਹ ਵੀ ਜੱਜਾਂ ਨੇ ਕੀਤੇ ਆ। ਜਿਹੜਾ ਤੁਹਾਡਾ ਆਹ ਯਾਨੀ ਕਿ ਡਫੀ ਦਾ ਰੋਕਿਆ, ਕਿਹਨੇ ਰੋਕਿਆ? ਕੋਰਟ ਨੇ ਰੋਕਿਆ। ਸੋ ਇਸ ਕਰਕੇ ਜਿਹੜੀਆਂ ਮਤਲਬ ਕੋਰਟਾਂ ਹੈਗੀਆਂ ਉਹ ਸਟੈਂਡ ਲੈਂਦੀਆਂ ਨੇ, ਪਰ ਇਹ ਆ ਕਿ ਇਹ ਸਰਕਾਰ ਉਹਦਾ ਅ, ਮਤਲਬ ਉਸ ਰੂਪ 'ਚ ਪਾਲਣਾ ਨਹੀਂ ਕਰਦੀ ਆਰਡਰ ਦਾ ਜਿਸ ਰੂਪ 'ਚ ਕਰਨਾ ਚਾਹੀਦਾ। ਜਿਵੇਂ ਮਤਲਬ ਇੱਕ ਗੌਰਮੈਂਟ ਦੇ ਕੋਲ ਬੜੀ ਰਿਸਪੈਕਟ ਹੁੰਦੀ ਆ ਕੋਰਟ ਦੀ, ਉਹ ਨਹੀਂ ਹੈਗੀ, ਪਰ ਕੋਰਟਾਂ ਦਾ ਸਟੈਂਡ ਲੈਂਦੀਆਂ ਹੀ ਆ। ਹੁਣ ਨਹੀਂ ਤਾਂ ਦੋ ਸੌ ਬਾਰਾਂ ਜੱਜ ਦੇਖੋ ਅਮਰੀਕਾ 'ਚ ਇੱਕ ਸਾਲ ਦੇ ਵਿੱਚ ਉਹਨਾਂ ਨੇ ਜਿਹੜੇ ਫੈਸਲੇ ਦਿੱਤੇ ਨੇ ਮ- ਸਰਕਾਰ ਦੇ ਖਿਲਾਫ, ਇਹ ਛੋਟੀ ਮੋਟੀ ਗੱਲ ਨਹੀਂ।
ਹੂੰ ਤੁਸੀਂ ਬੜੀ ਅਹਿਮ ਜਾਣਕਾਰੀ ਦਿੱਤੀ ਹੈ, ਤੁਸੀਂ ਸਾਡੇ ਨਾਲ ਜੁੜਦੇ ਹੋ, ਤੁਹਾਡਾ ਦਿਲੋਂ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।